ਦੇਸ਼ ਦੀ ਸਰਹੱਦ ਦੀ ਸੇਵਾ ਦੇ ਨਾਲ-ਨਾਲ ਲੋਕ ਸੇਵਾ ਨੂੰ ਵੀ ਆਪਣੇ ਪਰਿਵਾਰਾਂ ਦੇ ਵਿੱਚ ਇਸ ਤਰ੍ਹਾਂ ਨਾਲ ਵਸਾਇਆ ਤਾਂ ਕਿ ਜੋ ਲੋਕ ਉਸ ਸਰਹੱਦੀ ਏਰੀਏ ਦੇ ਵਿੱਚ ਕਿਸੇ ਨਾ ਕਿਸੇ ਕਾਰਨ ਜ਼ਖਮੀ ਹੋਏ ਜਾਂ ਜਿਨ੍ਹਾਂ ਦੇ ਜਿਹੜੇ ਲਿੰਬ ਸੀਗੇ ਉਹ ਪੂਰੀ ਤਰ੍ਹਾਂ ਨਾਲ ਖਰਾਬ ਹੋ ਗਏ, ਉਹਨਾਂ ਦੇ ਲਿੰਬਸ, ਉਹਨਾਂ ਦੇ ਅੰਗਾਂ ਨੂੰ ਲਗਾਉਣ ਦਾ ਕੰਮ ਵੀ ਕੀਤਾ ਜਾਣ ਲੱਗਿਆ। ਕੁਝ ਮਿਲਟਰੀ ਮੈਨ ਦੀਆਂ ਫੈਮਲੀਜ਼, ਅਸੀਂ ਕਹੀਏ ਫੌਜੀ ਪਰਿਵਾਰ ਜਿਹੜੇ ਸੀ, ਕੁਝ ਇਕੱਠੇ ਹੋਏ ਤੇ ਜਦੋਂ ਉਹ ਇਸ ਜੰਮੂ ਔਰ ਕਸ਼ਮੀਰ ਦੇ ਏਰੀਆ ਵਿੱਚ ਗਏ, ਜਿੱਥੇ ਕਿ ਸੈਨਾ ਨਾਲ ਲੜਾਈ ਹੁੰਦੀ ਸੀਗੀ, ਅੱਤਵਾਦ ਦਾ ਦੌਰ ਸੀਗਾ, ਅੱਤਵਾਦ ਦੀ ਗੋਲੀਬਾਰੀ ਹੁੰਦੀ ਸੀਗੀ ਔਰ ਸੈਨਾ ਅਤੇ ਅੱਤਵਾਦ ਦੀ ਵਾਦੀਆਂ ਦੇ ਵਿੱਚ ਮੁੱਠਭੇੜ ਹੁੰਦੀ ਸੀ, ਉਸ ਏਰੀਏ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਸੀਗੇ ਜਿਹੜੇ ਕਿ ਬਿਨਾਂ ਵਜ੍ਹਾ ਤੋਂ ਨਿਰਦੋਸ਼ ਲੋਕ ਵੀ ਜ਼ਖਮੀ ਹੁੰਦੇ ਸੀਗੇ। ਮਾਈਨਜ਼ ਨਾਲ, ਬੰਬ ਨਾਲ ਉਹਨਾਂ ਦੇ ਉੜ ਜਾਂਦੇ ਸੀਗੇ, ਹੱਥ ਪੈਰ ਜਿਹੜੇ ਸੀਗੇ ਉਹ ਖਰਾਬ ਹੁੰਦੇ ਸੀਗੇ, ਉਹ ਅਪਾਹਿਜ ਹੋ ਜਾਂਦੇ ਸੀਗੇ। ਇਹਨਾਂ ਅਪਾਹਿਜਾਂ ਦੀ ਮਦਦ ਕਰਨ ਵਾਸਤੇ ਜਿਹੜੇ ਆਰਮੀ ਪਰਿਵਾਰ ਸੀਗੇ, ਜਿਹੜੇ ਆਰਮੀ ਪਰਿਵਾਰ ਕਹੀਏ, ਉਹਨਾਂ ਨੇ ਇੱਕ ਬੀੜਾ ਉਠਾਇਆ ਕਿ ਅਸੀਂ ਇਹਨਾਂ ਦੇ ਅੰਗ ਲਗਵਾ ਕੇ ਦੇਣੇ ਹੈ। ਇਸ ਵਾਸਤੇ ਸੰਸਥਾ ਬਣਾਈ ਗਈ ਜਿਹਦਾ ਨਾਮ ਰੱਖਿਆ ਗਿਆ ਪ੍ਰੀਤਮ ਸਪਿਰਚੁਅਲ ਫਾਊਂਡੇਸ਼ਨ। ਇਹ ਫਾਊਂਡੇਸ਼ਨ ਜਿਹੜੀ ਹੈਗੀ ਹੈ, ਉਸ ਏਰੀਏ ਦੇ ਵਿੱਚ, ਜੰਮੂ ਅਤੇ ਕਸ਼ਮੀਰ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਹੱਥ ਪੈਰ ਕਿਸੇ ਧਮਾਕੇ ਦੇ ਕਾਰਨ, ਕਿਸੇ ਗੋਲੀਬਾਰੀ ਦੇ ਕਾਰਨ ਜਾਂ ਕਿਸੇ ਹੋਰ ਮਾਈਨਸ ਦੇ ਕਾਰਨ ਚਲੇ ਜਾਂਦੇ ਆ, ਉਹਨਾਂ ਨੂੰ ਅੰਗ ਲਵਾ ਕੇ ਦਿੰਦੇ ਆ। ਇਹਦੇ ਵਾਸਤੇ ਇੱਕ ਸੈਂਟਰ ਖੋਲ੍ਹਿਆ ਗਿਆ, ਮੋਹਾਲੀ 'ਚ ਵੀ ਸੈਂਟਰ ਖੋਲ੍ਹਿਆ ਗਿਆ ਤੇ ਦਿੱਲੀ ਜਿਹੜੀ ਕੇਂਦਰ ਸਰਕਾਰ ਹੈਗੀ ਹੈ ਜਾਂ ਆਪਾਂ ਕਹੀਏ ਡਿਫੈਂਸ ਮਿਨਿਸਟਰੀ ਹੈਗੀ ਹੈ, ਉਹਦੀ ਮਦਦ ਨਾਲ ਉਹਨਾਂ ਲੋਕਾਂ ਦਾ ਪਤਾ ਲਗਾਇਆ ਜਾਂਦਾ ਹੈ ਤੇ ਫਿਰ ਉਹਨਾਂ ਦੇ ਜਿਹੜੇ ਲਿੰਬਸ ਜਿਹੜੇ ਨੇ ਉਹ ਨਕਲੀ ਅੰਗ ਲਗਵਾ ਕੇ ਦਿੱਤੇ ਜਾਂਦੇ ਤਾਂ ਕਿ ਉਹ ਆਪਣੀ ਜੀਵਨ ਚਰਿਆ ਨੂੰ ਠੀਕ ਤਰੀਕੇ ਨਾਲ ਕਰ ਸਕਣ। ਇਸ ਦੇ ਨਾਲ ਨਾਲ ਉਹਨਾਂ ਪਰਿਵਾਰਾਂ ਦੀ ਹੀ ਵਿਵਾਹ, ਜਿਹੜੇ ਕਿ ਪਰਿਵਾਰ ਨੇ ਉਹਨਾਂ ਦੇ ਵਿਵਾਹ, ਲੜਕੇ ਲੜਕੀ ਦੇ ਵਿਵਾਹ ਕਰਵਾਏ ਜਾਣੇ, ਉਸ ਦੇ ਨਾਲ ਨਾਲ ਐਜੂਕੇਸ਼ਨ ਦਾ ਕੰਮ ਕਰਨਾ। ਇਹਦੇ ਵਾਸਤੇ ਹਰੀ ਸਿੰਘ ਮੈਮੋਰੀਅਲ ਐਜੂਕੇਸ਼ਨ ਸੰਸਥਾ ਵੀ ਬਣਾਈ ਗਈ ਹੈ, ਜਿਹੜੀ ਕਿ ਸਲਮ ਏਰੀਏ ਦੇ ਬੱਚਿਆਂ ਨੂੰ ਜਿਹੜੀ ਹੈਗੀ ਹੈ ਸਿੱਖਿਆ ਦਿੰਦੀ ਹੈ, ਐਜੂਕੇਟ ਕਰਦੀ। ਬਹੁਤ ਸਾਰੇ ਬੱਚੇ ਪੜ੍ਹ ਕੇ ਜਿਹੜੇ ਨੇ ਉਹ ਨੇਵੀ ਚਲੇ ਗਏ ਨੇ, ਮਰਚੈਂਟ ਨੇਵੀ ਚਲੇ ਗਏ ਨੇ, ਕੁਝ ਸੀਏ ਬਣ ਗਿਆ, ਕੋਈ ਕਿਸੇ ਬੜੀ ਕੰਪਨੀ 'ਚ ਕੰਮ ਕਰ ਰਿਹਾ, ਕੋਈ ਏਅਰਟੈਲ 'ਚ ਕੰਮ ਕਰ ਰਿਹਾ, ਵੱਡੀ ਵੱਡੀਆਂ ਕੰਪਨੀਆਂ ਵਿੱਚ ਕੰਮ ਕਰ ਰਹੇ ਨੇ। ਅੱਜ ਦੇ Mahapurkh ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਇਸ ਸੰਸਥਾ ਨਾਲ ਮਿਲਾਵਾਂਗੇ ਤੇ ਦੱਸਾਂਗੇ ਕਿ ਕਿਸ ਤਰ੍ਹਾਂ ਨਾਲ ਕੁਝ ਮਿਲਟਰੀ ਮੈਨਸ ਦੇ ਪਰਿਵਾਰ, ਆਪਾਂ ਕਹੀਏ ਕਿ ਫੌਜੀ ਪਰਿਵਾਰ ਜਿਹੜੇ ਨੇ, ਲੋਕਾਂ ਦੀ ਸੇਵਾ ਕਰਨ ਵਿੱਚ 1983 ਤੋਂ ਲੱਗੇ ਹੋਏ ਨੇ।
ਜੰਮੂ ਕਸ਼ਮੀਰ ਵਿੱਚ ਅੱਤਵਾਦ ਦੇ ਪੀੜਿਤ ਲੋਕਾਂ ਦੇ ਮਦਦ ਕਰਨਾ ਅਤੇ ਉਹਨਾਂ ਦੇ ਲਿੰਬਸ, ਜਿਹੜੇ ਕਿ ਕਿਸੇ ਦਾ ਹੱਥ ਪੈਰ ਗੁਆਚ ਗਿਆ ਜਾਂ ਕਿਸੇ ਤਰ੍ਹਾਂ ਨਾਲ ਵੀ ਜ਼ਖਮੀ ਹੋ ਕੇ ਉਹ ਖਰਾਬ ਹੋ ਗਿਆ, ਉਹਨੂੰ ਲਗਾ ਕੇ ਦੇਣ ਵਾਸਤੇ ਕੰਮ ਕਰਨ ਵਾਲੀ ਸੰਸਥਾ ਅਤੇ ਐਜੂਕੇਸ਼ਨ, ਜਿਹੜੀ ਸਿੱਖਿਆ ਜਿਹੜੀ ਹੈਗੀ ਆ ਸਲਮ ਏਰੀਆ ਦੇ ਬੱਚਿਆਂ ਨੂੰ ਦੇਣ ਵਾਸਤੇ ਸੰਸਥਾ ਹੈਗੀ ਹੈ, ਉਹਦਾ ਨਾਮ ਹੈ ਪ੍ਰੀਤਮ ਸਪਿਰਚੁਅਲ ਫਾਊਂਡੇਸ਼ਨ। ਉਹਦੇ ਮੈਂਬਰ ਸਾਡੇ ਨਾਲ ਨੇ ਜਗਜੀਤ ਕੌਰ ਕਾਹਲੋਂ ਜੀ, ਜਿਨ੍ਹਾਂ ਨੂੰ ਵਿੱਕੀ ਕਾਹਲੋਂ ਵੀ ਕਿਹਾ ਜਾਂਦਾ ਹੈ। ਕਾਹਲੋਂ ਸਾਹਿਬ, ਤੁਹਾਡਾ ਜੀ ਮੀਡੀਆ ਦੇ ਪ੍ਰੋਗਰਾਮ Mahapurkh 'ਚ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਮੈਂ ਵੀ ਧੰਨਵਾਦ ਕਰਦੀ ਹਾਂ ਜੀ ਮੀਡੀਆ ਦਾ, ਜਿਨ੍ਹਾਂ ਨੇ ਇਹ ਅੱਜ ਇੱਥੇ ਆ ਕੇ ਸਾਡੇ ਕੋਲ ਸਾਨੂੰ ਰਿਫਲੈਕਟ ਕੀਤਾ ਏ, ਇਹ ਦਿਖਾਇਆ ਏ, ਸਾਰੀ ਜਨਤਾ ਨੂੰ ਦਿਖਾਇਆ ਏ ਔਰ ਦੱਸ ਰਹੇ ਆ ਕਿ ਐਸੇ ਇੱਦਾਂ ਦੇ ਕੰਮ ਵੀ ਕਰਨੇ ਚਾਹੀਦੇ ਆ। ਇਹ ਸਮਾਜ ਵਿੱਚ ਗਰੀਬੀ ਨੂੰ ਵੀ ਸੰਭਾਲਿਆ ਜਾਣਾ ਚਾਹੀਦਾ, ਕੋਈ ਨਾ ਕੋਈ ਕਰਿੰਦਾ ਹੋਣਾ ਚਾਹੀਦਾ, ਐਸਾ Mahapurkh ਵਾਕਈ ਆਉਣਾ ਚਾਹੀਦਾ ਸਾਹਮਣੇ ਜਿਹੜਾ ਸਮਾਜ ਦੇ ਹਾਲਾਤਾਂ ਨੂੰ ਸੰਭਾਲੇ, ਗੌਰਮੈਂਟ ਦੇ ਨਾਲ ਹੱਥ ਦੇ ਹੱਥ ਨਾਲ ਬੰਨ੍ਹ ਕੇ ਚੱਲੇ।
ਤੇ ਮੇਰਾ ਪਹਿਲਾ ਸਵਾਲ ਤੁਹਾਨੂੰ ਇਹ ਹੈ ਕਿ ਆਖਰਕਾਰ ਇਹ ਫਾਊਂਡੇਸ਼ਨ ਕਿਉਂ ਬਣਾਉਣੀ ਪਈ ਤੇ ਇਹਦਾ ਮਕਸਦ ਕੀ ਸੀਗਾ ਔਰ ਕਦੋਂ ਬਣੀ, ਕਿੰਨੇ ਲੋਕ ਸ਼ਾਮਲ ਸੀਗੇ?
ਇਹ ਦੇਖੋ, ਜਿਹੜੀ ਫਾਊਂਡੇਸ਼ਨ ਸਾਹਮਣੇ ਆਈ ਹੈ ਨਾ, ਇਹ ਅਸੀਂ ਵੀ ਇੱਕ ਸਾਡੇ ਲਈ ਵੀ ਅਚੰਭਾ ਜਿਹਾ ਲੱਗਦਾ ਏ, ਅਸੀਂ ਵੀ ਬੜੇ ਹੈਰਾਨ ਹੁੰਦੇ ਆ। 83 ਦੀ ਗੱਲ ਆ ਇਹ। 83 ਵਿੱਚ ਜਸਟ ਮੇਰੀ ਮੈਰਿਜ ਹੀ ਹੋਈ ਸੀ ਹੱਲੇ ਤੇ ਮੇਰੇ ਹਸਬੈਂਡ ਜਿਹੜੇ ਆਰਮੀ ਜੁਆਇਨ ਕੀਤੀ ਹੋਈ ਸੀ ਉਹਨਾਂ ਨੇ। ਇਹ 21 ਸੈਪਟੰਬਰ ਨੂੰ ਮੈਰਿਜ ਹੋਈ, 26 ਨੂੰ ਉਹਨਾਂ ਨੇ ਆਰਮੀ ਨੂੰ ਜੁਆਇਨ ਕਰ ਲਿਆ ਸੀ ਸੈਪਟੰਬਰ ਵਿੱਚ। ਤੇ ਸਾਡੀ ਫਸਟ ਪੋਸਟਿੰਗ ਜਿਹੜੀ ਜੰਮੂ ਕਸ਼ਮੀਰ ਵਿੱਚ ਸੀ, ਉੱਥੇ ਅਸੀਂ ਨੌਕਰੀ ਦੇ ਵਿੱਚ ਸੀ, ਮੈਂ ਵੀ ਉਹਨਾਂ ਦੇ ਨਾਲ ਗਈ ਹੋਈ ਸੀ। ਸਾਡੇ ਆਰਮੀ ਆਫੀਸਰ ਦੇ ਇੱਕ ਬੇਟੀ ਦੀ ਮੈਰਿਜ ਸੀਗੀ ਤੇ ਮੈਰਿਜ 'ਚ ਅਸੀਂ ਸਾਰੇ ਇਕੱਠੇ ਹੋਏ ਸੀ। ਜਦੋਂ ਇਕੱਠੇ ਹੋਏ, ਮੈਰਿਜ ਹੋ ਗਈ, ਸਾਰੇ ਹਸੀ ਮਜ਼ਾਕ ਕੀਤਾ। ਉਹ ਕਹਿੰਦੇ ਚਲੋ ਇੱਕ ਟੂਰ ਤੇ ਚੱਲਦੇ ਹਾਂ। ਉੱਥੋਂ 30 ਕੁ ਕਿਲੋਮੀਟਰ ਟੂਰ ਤੇ ਗਏ ਅਸੀਂ ਇੱਕ ਜਗ੍ਹਾ ਤੇ, ਪਹਾੜਾਂ ਦੇ ਵਿੱਚ, ਹੋਰ ਉੱਚੇ ਪਹਾੜਾਂ ਵਿੱਚ ਗਏ। ਉੱਥੇ ਇੱਕ ਜਗ੍ਹਾ ਸੀਗੀ, ਉਹ ਜਗ੍ਹਾ ਜਿਹੜੀ ਨਾ ਬੜੀ ਸਪਿਰਚੁਅਲ ਜਿਹੀ ਜਗ੍ਹਾ ਸੀ। ਉਹਦਾ ਮੈਂ ਇਹ ਨਹੀਂ ਕਹਿ ਸਕਦੀ ਕਿ ਧਰਮ ਵਾਲੀ ਜਗ੍ਹਾ ਸੀ ਜਾਂ ਕੋਈ ਵੈਸੇ ਸੀ। ਉਹ ਜਗ੍ਹਾ ਨੂੰ, ਸ੍ਰਿਸ਼ਟੀ ਨੂੰ ਦੇਖ ਕੇ ਨਾ ਬੜੀ ਸਪਿਰਚੁਅਲਟੀ ਆਈ ਤੇ ਉੱਥੇ ਲੋਕ ਜਿਹੜੇ ਸੀ ਬਹੁਤ ਹੀ ਗਰੀਬ ਸੀਗੇ, ਬਹੁਤ ਪੂਅਰ ਸੀ, ਨਾ ਤਾਂ ਕੋਈ ਐਜੂਕੇਸ਼ਨ ਸੀ ਨਾ ਕੁਛ ਹੋਰ ਸੀ। ਸਾਡੇ ਨਾਲ ਜਿਹੜੇ ਮੇਨ ਸਾਡੇ ਭਾਜੀ ਸੀਗੇ ਇੱਕ, ਉਹ ਜਗਵੀਰ ਸਿੰਘ ਸੂਦ, ਉਹਨਾਂ ਦੇ ਮਨ ਵਿੱਚ ਇੱਕ ਗੱਲ ਆਈ। ਉੱਥੇ ਖੜ੍ਹੇ ਖੜ੍ਹੇ ਅਸੀਂ ਕਾਫੀ ਆਰਮੀ ਆਫੀਸਰ ਵੀ ਖੜ੍ਹੇ ਸੀ, ਜਨਰਲ, ਬ੍ਰਿਗੇਡੀਅਰ, ਕਰਨਲ ਸਾਰੇ ਨਾਲ ਸੀਗੇ। ਅਸੀਂ ਕੋਈ ਘੱਟ ਤੋਂ ਘੱਟ ਉੱਥੇ 60-70 ਬੰਦੇ ਸੀਗੇ ਮੈਰਿਜ ਵਾਲੇ ਗਏ। ਉਹ ਭਾਜੀ ਜਗਵੀਰ ਸੀਗੇ, ਉਹਨਾਂ ਦੇ ਮਨ 'ਚ ਇੱਕ ਗੱਲ ਆਈ, ਕਹਿੰਦੇ ਇਹ ਇੰਨੇ ਗਰੀਬ ਲੋਕ ਆ, ਇਹਨਾਂ ਨੂੰ ਇਹ ਨਹੀਂ ਪਤਾ ਕਿ ਨਲ ਕੀ ਹੁੰਦਾ ਏ, ਨਲਕੇ 'ਚੋਂ ਪਾਣੀ ਕਿਵੇਂ ਕੱਢਣਾ, ਇਹਨਾਂ ਨੂੰ ਇਹ ਨਹੀਂ ਪਤਾ। ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਗੱਡੀ ਕੀ ਹੁੰਦੀ ਆ, ਜਿਹੜੀ ਆ ਵਹੀਕਲ ਹੈ ਨਾ। ਜਦੋਂ ਫਸਟ ਟਾਈਮ ਉੱਧਰ ਵਹੀਕਲ ਗਈ ਨਾ, ਉਹ ਲੋਕ ਇਕੱਠੇ ਹੋ ਕੇ ਆਉਂਦੇ ਸੀ, ਅਸੀਂ ਇਹਦੀਆਂ ਅੱਖਾਂ ਵੇਖਣੀਆਂ ਏ, ਅੱਖਾਂ ਕਿਵੇਂ ਦੀਆਂ ਗੱਡੀ ਦੀਆਂ। ਇੱਦਾਂ ਦੇ ਅਨਪੜ੍ਹ ਲੋਕ ਸੀ ਉੱਥੇ। ਭਾਜੀ ਜਗਵੀਰ ਨੇ ਫਿਰ ਸਾਨੂੰ ਸਾਰਿਆਂ ਨੂੰ ਕਿਹਾ ਵੀ ਆਪਾਂ ਕੁਛ ਐਸਾ ਕਰੀਏ, ਕੋਈ ਫਾਊਂਡੇਸ਼ਨ ਬਣਾਈਏ ਸਾਰੇ ਜਣੇ ਪਾਕਟ 'ਚੋਂ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਅਸੀਂ ਇੱਕ ਫਾਊਂਡੇਸ਼ਨ ਬਣਾਈਏ ਤੇ ਇਹਨਾਂ ਦੇ ਕੰਮ ਆ ਸਕੀਏ। ਪਰਮਾਤਮਾ ਦਾ ਨਾਂ ਵੀ ਲਵਾਂਗੇ, ਸਿਮਰਨ ਵੀ ਹੋ ਜਾਏਗਾ ਤੇ ਕੰਮ ਵੀ ਚੱਲੇਗਾ। ਉਹ ਇੱਕ ਨੇਕ ਇਨਸਾਨ ਸੀ ਜਿਨ੍ਹਾਂ ਨੇ ਸਾਨੂੰ ਨਾਲ ਆਪਣੇ ਜੋੜ ਲਿਆ ਤੇ ਅਸੀਂ ਉੱਥੋਂ ਇੰਸਪਾਇਰ ਹੋਏ ਤੇ ਅਸੀਂ ਇੱਕ ਫਿਰ ਫਾਊਂਡੇਸ਼ਨ ਬਣਾਈ ਜਿਹਦਾ ਨਾਮ ਸੀ ਪ੍ਰੀਤਮ ਸਪਿਰਚੁਅਲ ਫਾਊਂਡੇਸ਼ਨ, ਜਿਹਦੇ ਸਾਡੇ ਮੇਨ ਮਾਲਿਕ ਚੇਅਰਪਰਸਨ ਜਿਹੜੇ ਸੀ ਭਾਜੀ ਜਗਵੀਰ ਸਿੰਘ ਸੂਦ, ਪੁੰਛ ਰਹਿੰਦੇ ਆ ਤੇ ਉਹਨਾਂ ਦੇ ਨਾਲ ਅਸੀਂ ਚੱਲਦੇ ਜਾ ਰਹੇ ਹਾਂ।
ਜਿਹੜੀ ਜਦੋਂ ਇਹ ਤੁਸੀਂ ਫਾਊਂਡੇਸ਼ਨ ਬਣਾਈ, ਉਸ ਤੋਂ ਬਾਅਦ ਕੀ ਰੱਖਿਆ ਮਕਸਦ ਵੀ ਕਿਸ ਤਰ੍ਹਾਂ ਦੀ ਮਦਦ ਕਰਨੀ ਹੈ ਅਸੀਂ?
ਯੈਸ, ਜਦੋਂ ਫਾਊਂਡੇਸ਼ਨ ਬਣ ਗਈ, ਉੱਥੇ ਸਪਿਰਚੁਅਲਟੀ ਜ਼ਿਆਦਾ ਸੀ ਸਾਰਿਆਂ ਦੇ ਮਨਾਂ ਦੇ ਵਿੱਚ, ਕਾਈਂਡਨੈਸ ਬਹੁਤ ਸੀ, ਇਮੋਸ਼ਨ ਬਹੁਤ ਜ਼ਿਆਦਾ, ਇਮੋਸ਼ਨਸ ਇਕੱਠੇ ਹੋ ਗਏ ਸੀ ਟੂਵਰਡਸ ਸਮਾਜ, ਸਮਾਜ ਦੇ ਹਾਲਾਤਾਂ ਨੂੰ ਦੇਖ ਕੇ। ਅਸੀਂ ਇੱਥੇ ਬੈਠੇ ਹਾਂ ਨਾ ਸ਼ਹਿਰ ਵਿੱਚ, ਮੋਹਾਲੀ ਸ਼ਹਿਰ 'ਚ, ਚੰਡੀਗੜ੍ਹ ਸ਼ਹਿਰ 'ਚ ਬੈਠੇ ਹਾਂ, ਸਾਨੂੰ ਬੜੀ ਚਮਕ ਧਮਕ ਹੈ, ਅਮੀਰੀ ਆ, ਪਰ ਜਦੋਂ ਤੁਸੀਂ ਨਾ ਹੌਲੀ ਹੌਲੀ ਕਿਤੇ ਹੋਰ ਇਲਾਕੇ 'ਚ ਜਾਓਗੇ, ਰਾਦਰ ਪਹਾੜਾਂ 'ਚ ਜਾਓਗੇ ਜ਼ਿਆਦਾ, ਉੱਥੇ ਤੁਹਾਨੂੰ ਪਤਾ ਲੱਗੇਗਾ ਇਨਸਾਨੀਅਤ ਕੀ ਆ, ਇਨਸਾਨ ਕੀ ਆ। Very very kind they are, but they are very poor. ਉਹਨਾਂ ਨੂੰ ਜ਼ਰੂਰਤ ਆ, ਉਹਨਾਂ ਨੂੰ ਪੈਸੇ ਦੀ ਵੀ ਜ਼ਰੂਰਤ ਆ, ਸਾਡੇ ਸਾਥ ਦੀ ਵੀ ਜ਼ਰੂਰਤ ਆ। ਅਸੀਂ ਉੱਥੇ ਇੱਕ ਕਮੇਟੀ ਬਣਾ ਲਈ, ਫਾਊਂਡੇਸ਼ਨ ਬਣਾ ਲਈ, ਮੈਂਬਰ ਅਸੀਂ ਦਰਜ ਕਰ ਲਏ ਕਿ ਆਹ ਮੈਂਬਰ ਹੈ, ਆਹ ਐਕਟਿਵ ਮੈਂਬਰ ਹੋਣਗੇ, ਆਹ ਇਹ ਹੋ ਗਏ। ਭਾਜੀ ਨੇ ਉਸ ਹਿਸਾਬ ਨਾਲ ਬਣਾ ਕੇ ਅਸੀਂ ਫਿਰ ਆਪਣੀ ਆਪਣੀ ਜਗ੍ਹਾ 'ਤੇ ਸਾਰੇ ਸਪਰੈਡ ਹੋ ਗਏ। ਕੋਈ ਕਿਤੇ ਦਾ ਸੀ, ਕੋਈ ਅਸਾਮ ਦਾ ਸੀ, ਕੋਈ ਸਾਊਥ ਦਾ ਸੀ ਆਫਿਸਰ, ਕੋਈ ਕਿਤੋਂ ਮੈਰਿਜ 'ਤੇ ਆਇਆ ਹੋਇਆ ਸੀ, ਕੋਈ ਚੰਡੀਗੜ੍ਹ ਦਾ ਸੀ। ਉਹਨਾਂ ਨੂੰ ਸਾਰਿਆਂ ਨੂੰ ਇਹ ਟੀਚਾ ਦਿੱਤਾ ਕਿ ਤੁਸੀਂ ਜਿੱਥੇ ਜਿੱਥੇ ਵੀ ਰਹੋਗੇ, you will perform your duty towards your society, ਕਿ ਤੁਸੀਂ ਸੁਸਾਇਟੀ ਲਈ ਐਸਾ ਕੰਮ ਕਰਨਾ ਆ ਜਿੱਥੇ ਜ਼ਿਆਦਾਤਰ ਕਿ ਐਜੂਕੇਸ਼ਨ ਦਿਓ। ਐਜੂਕੇਸ਼ਨ ਦੇਣ ਨਾਲ ਜਿਹੜੇ ਬੱਚੇ, ਅਗਰ ਬੱਚਾ 5 ਵੀ 8 ਕਲਾਸਾਂ ਵੀ ਕਰ ਜਾਂਦਾ ਏ ਤਾਂ ਉਹ ਆਪਣਾ ਹਿਸਾਬ ਕਿਤਾਬ ਗਿਣਨ ਲੱਗ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਏ, ਉਹਨੂੰ ਆਪਣੇ ਹੱਕ ਦਾ ਪਤਾ ਲੱਗ ਜਾਂਦਾ ਏ, ਜਾਗਰਤੀ ਆਉਂਦੀ ਆ, ਉਸ ਬੱਚਿਆਂ ਦੇ ਵਿੱਚ ਜਾਗਰਤੀ ਆਉਂਦੀ ਆ। ਤੇ ਉਹ ਫਿਰ ਜਿੱਥੇ ਜਿੱਥੇ ਅਸੀਂ ਵਿਖਰੇ, ਅਸੀਂ ਜਿੱਥੇ ਜਿੱਥੇ ਰਹੇ, ਉੱਥੇ ਜਾ ਕੇ ਅਸੀਂ ਛੋਟੇ ਛੋਟੇ ਆਪਣੇ ਐਜੂਕੇਸ਼ਨਲ ਸੈੱਟ ਖੋਲ੍ਹੇ। ਸਭ ਤੋਂ ਪਹਿਲਾਂ ਅਸੀਂ ਐਜੂਕੇਸ਼ਨਲ ਸੈੱਟ ਖੋਲ੍ਹੇ, ਆਪਣੇ ਬਲਬੂਤੇ 'ਤੇ ਖੋਲ੍ਹੇ। ਸਾਨੂੰ ਭਾਜੀ ਉਹਨਾਂ ਨੇ ਮਦਦ ਵੀ ਕੀਤੀ ਹਰ ਤਰ੍ਹਾਂ ਆ ਕੇ, ਉਹਨਾਂ ਨੇ ਸਾਨੂੰ ਰਾਈਜ਼ ਕੀ ਵੀ ਕਰਵਾਇਆ, ਸਟਾਈਲ ਵੀ ਦੱਸਿਆ ਕੀ ਕਰਨਾ। ਅਸੀਂ ਸੈੱਟ ਖੋਲ੍ਹ ਕੇ ਉਹਨਾਂ ਬੱਚਿਆਂ ਨੂੰ ਅਸੀਂ ਪੜ੍ਹਾਉਣਾ ਸ਼ੁਰੂ ਕਰਤਾ ਕਿ ਬੱਚਿਆਂ ਨੂੰ ਆਪਣੇ ਹੱਕਾਂ ਦਾ ਪਤਾ ਚੱਲੇ, ਸਮਾਜ ਵਿੱਚ ਅਸੀਂ ਕਿਵੇਂ ਖੜ੍ਹਨਾ ਹੈ। ਬਸ ਇਹੀ ਸਾਡਾ ਟੀਚਾ।
ਕੀ ਸੰਸਥਾ ਕਿਹੜੀ ਬਣਾਈ ਤੁਸੀਂ ਐਜੂਕੇਸ਼ਨ ਵਾਸਤੇ, ਤੁਸੀਂ ਜਿਹੜੇ ਸਕੂਲ ਦਾ ਨਾਂ ਰੱਖਿਆ?
ਐਜੂਕੇਸ਼ਨ ਲਈ ਸੰਸਥਾ ਜਿਹੜੀ ਸੀਗੀ ਉਹ ਸਭ ਨੇ ਆਪਣੇ ਆਪਣੇ ਹਿਸਾਬ ਨਾਲ ਬਣਾਈ। ਜਿਵੇਂ ਸਾਡਾ ਅਖਨੂਰ ਜੰਮੂ 'ਚ ਸਕੂਲ ਹੈ, ਇਹ ਮੋਹਾਲੀ 'ਚ ਇੱਥੇ ਸਰਦਾਰ ਹਰੀ ਸਿੰਘ ਮੈਮੋਰੀਅਲ ਚੈਰੀਟੇਬਲ ਸਕੂਲ ਹੈ, ਇਸ ਤਰ੍ਹਾਂ ਹੀ ਜੈਪੁਰ 'ਚ ਵੀ ਸਕੂਲ ਹੈ, ਇੱਕ ਸਾਡਾ ਪੁੰਛ ਵਿੱਚ ਵੀ ਸਕੂਲ ਹੈ। ਇਸ ਤਰ੍ਹਾਂ ਭਾਜੀ ਉਹਨਾਂ ਨੇ ਕਾਫੀ ਹੋਰ ਵੀ ਸਕੂਲ ਬਣਾਏ ਤੇ ਮੈਂ ਇੱਥੇ ਜਿਹੜਾ ਸਕੂਲ ਬਣਾਇਆ, ਉਹਨਾਂ ਨੇ ਮੈਨੂੰ ਇੱਥੇ ਦੀ ਚੇਅਰਪਰਸਨ ਰੱਖਿਆ, ਸਰਦਾਰ ਹਰੀ ਸਿੰਘ ਮੈਮੋਰੀਅਲ Society, charitable society, ਇਹ ਮੈਂ ਬਣਾ ਕੇ ਸਕੂਲ ਨੂੰ।
ਕਦੋਂ ਬਣਾਈ ਹੈ?
ਇਹ 84 ਚ ਅਸੀਂ ਜੁਆਇਨ ਕੀਤਾ ਸੀ ਫਾਊਂਡੇਸ਼ਨ ਨੂੰ ਤੇ ਇਹ ਮੈਂ 2000 ਚ ਜਾ ਕੇ ਸੁਸਾਇਟੀ ਬਣਾਈ ਤੇ ਵਿੱਦਿਆ ਵੱਲ ਨੂੰ ਵਧੀ। ਉਨੀ ਦੇਰ ਮੈਂ ਉਹਨਾਂ ਦੇ ਨਾਲ ਹੀ ਕੰਮ ਕਰਦੀ ਰਹੀ। ਉਹ ਜਿਸ ਤਰ੍ਹਾਂ ਸਮਾਜਿਕ ਕੰਮ ਸੀਗੇ, ਗਰੀਬ ਬੱਚਿਆਂ ਨੂੰ ਸੰਭਾਲਣਾ, ਉਹਨਾਂ ਨੂੰ ਰਾਸ਼ਨ ਪਾਣੀ ਦੇਣਾ, ਆਈ ਕੈਂਪਸ ਲਗਵਾਉਣੇ ਜਾਂ ਵਿਡੋ ਮੈਰਿਜਸ ਕਰਨੀਆਂ, ਜਦੋਂ ਜੋ ਵੀ ਉਹ ਪ੍ਰੋਗਰਾਮ ਕਰਦੇ ਸੀ, ਉਹ ਸਾਨੂੰ ਮੈਸੇਜ ਦਿੰਦੇ ਸੀ, ਅਸੀਂ ਪਹੁੰਚ ਜਾਂਦੇ ਸੀ ਉੱਥੇ। ਜ਼ਿਆਦਾ ਰਜੌੜੀ ਹੁੰਦੇ ਸੀ, ਪੁੰਛ ਹੁੰਦੇ ਸੀ, ਮੋਹਾਲੀ 'ਚ ਇੱਥੇ 8B ਵਿੱਚ ਇਸ ਜਗ੍ਹਾ ਤੇ ਬਹੁਤ ਫੰਕਸ਼ਨ ਹੋਏ ਆ। ਬਹੁਤ ਜ਼ਿਆਦਾ ਉਹਨਾਂ ਨੇ ਹੈਲਪ ਕੀਤੀ ਇੱਥੇ ਆ ਕੇ ਵੀ ਮੈਰਿਜਸ ਕਰਨੀਆਂ।
ਤੇ ਬੱਚਿਆਂ ਦੀ ਗੱਲ ਆਪਾਂ ਕਰਦੇ ਹਾਂ, ਐਜੂਕੇਸ਼ਨ ਵਾਸਤੇ ਬੱਚੇ ਕਿੱਦਾਂ ਦੇ ਚੂਜ਼ ਹੋਏ ਜਿਹੜੇ ਸਲਮ ਏਰੀਏ ਦੇ ਬੱਚੇ ਸੀਗੇ?
ਯੈਸ,
ਕਿਆ ਬੱਚੇ ਪੜ੍ਹ ਕੇ ਕਿਤੇ ਅੱਗੇ ਨੌਕਰੀ ਲੱਗੇ ਵਧੀਆ?
ਐਜੂਕੇਸ਼ਨਲ ਲਈ ਸਾਨੂੰ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜਾ ਬਹੁਤ ਹੀ ਪਾਵਰਟੀ ਦੇ ਅੰਡਰ ਆਉਂਦਾ ਨਾ, ਜਿਹੜਾ ਸਲਮ ਦੇ ਵਿੱਚ ਆ, ਜਿਹਦੀ ਤਨਖਾਹ ਉਸ ਵਕਤ 2000 ਦੇ ਵਿੱਚ ਜਿਹਦੀ ਤਨਖਾਹ 8000 ਆ, 7000 ਆ, ਉਹ ਤੋਂ ਥੱਲੇ ਵਾਲੇ ਬੱਚਿਆਂ ਨੂੰ ਅਸੀਂ ਲੈਣਾ। ਜਿਹਦੇ ਕੋਲ ਮੋਟਰਸਾਈਕਲ ਆ, ਕਾਰ ਆ, ਉਹਨਾਂ ਦੇ ਬੱਚੇ ਨਹੀਂ ਲੈਣੇ। ਅਸੀਂ ਫਿਰ ਇਹੀ ਕਰਦੇ ਸੀ ਕਿ ਜਿਹੜੇ ਬਹੁਤ ਗਰੀਬ ਸੀ, ਜਿਹਦੇ ਕੋਲ ਬੱਕਰੀਆਂ ਚਾਰਦਾ, ਚਾਰ ਪੰਜ ਕੁੜੀਆਂ ਆ ਉਹਨਾਂ ਦੀਆਂ, ਬੱਚੇ ਆ ਉਹਨਾਂ ਦੇ, ਉਹਨਾਂ ਕੋਲ ਖਾਣ ਲਈ ਰਾਸ਼ਨ ਵੀ ਇੱਕ ਟਾਈਮ ਦਾ। ਅਸੀਂ ਕਲੋਨੀ ਵਿੱਚ ਡੋਰ ਟੂ ਡੋਰ ਜਾਂਦੇ ਸੀ ਔਰ ਇਹ ਸਰਵੇ ਕਰਦੇ ਸੀ ਕਿ ਇਹ ਲੋੜਵੰਦ ਹੈਗੇ ਆ ਔਰ ਪੜ੍ਹਨ ਵਾਲੇ ਬੱਚੇ ਆ। ਅਸੀਂ ਘਰਾਂ ਤੋਂ ਲੈ ਕੇ ਆਉਂਦੇ ਸੀ ਉਹ ਬੱਚੇ 8B ਦੀ। ਈਵਨ ਊਧਮ ਸਿੰਘ ਕਲੋਨੀ ਆ ਜਿਵੇਂ, ਇੱਥੋਂ ਬਹੁਤ ਬੱਚੇ ਅਸੀਂ ਲਏ। ਪੜ੍ਹਾਉਣਾ ਨਹੀਂ ਸੀ ਚਾਹੁੰਦੇ, ਉਹਨਾਂ ਨੂੰ ਇੰਨਾ ਗਿਆਨ ਨਹੀਂ ਸੀ ਉਸ ਵਕਤ। ਅਸੀਂ ਉਹਨਾਂ ਨੂੰ ਸਮਝਾਉਂਦੇ ਸੀ, ਕਾਉਂਸਲਿੰਗ ਕਰਦੇ ਸੀ ਉਹਨਾਂ ਦੀ ਜਾ ਕੇ। ਫਿਰ ਬੱਚੇ ਬਹੁਤ ਗੰਦੇ ਹੁੰਦੇ ਸੀ, ਅਸੀਂ ਸਕੂਲ 'ਚ ਬੱਚੇ ਲੈ ਕੇ ਆਉਂਦੇ ਸੀ ਔਰ ਉਹਨਾਂ ਨੂੰ ਨਹਾਉਂਦੇ ਸੀਗੇ। ਮੇਰੀਆਂ ਟੀਚਰ ਜਿਹੜੀਆਂ ਰੱਖੀਆਂ ਸੀ, ਇੰਨੀਆਂ ਕੁ ਜ਼ਿਆਦਾ ਕਾਈਂਡ, ਇੰਨੀਆਂ ਸਿੰਸੀਅਰ ਸੀ, ਇੰਨੀਆਂ ਸਪਿਰਚੁਅਲ ਸੀਗੀਆਂ। ਟੀਚਰ ਖੁਦ ਉਹਨਾਂ ਨੂੰ ਲਿਆ ਕੇ ਨਹਿਲਾਉਂਦੇ ਸੀਗੇ। ਯੂਨੀਫਾਰਮ ਸਾਨੂੰ ਪਈ ਸੀ ਸਾਡੇ ਕੋਲ, ਉਹਨਾਂ ਦੀ ਯੂਨੀਫਾਰਮ ਆਪਣੇ ਕੋਲੋਂ ਨਵੀਂ ਪਾ ਦਿੰਦੇ ਸੀਗੇ, ਬੁੱਕਸ ਦਿੰਦੇ ਸੀ, ਜਿਹਦੇ ਵਿੱਚ ਮੇਰੇ ਹਸਬੈਂਡ ਨੇ ਬਹੁਤ ਸਪੋਰਟ ਕੀਤਾ, ਮੇਰੇ ਬੱਚਿਆਂ ਨੇ ਬੜਾ ਸਪੋਰਟ ਕੀਤਾ, ਭਾਜੀ ਜਗਵੀਰ ਪੁੰਛ ਵਾਲੇ ਨੇ ਬੜਾ ਸਪੋਰਟ ਕੀਤਾ। ਸਾਨੂੰ ਯੂਨੀਫਾਰਮ, ਬੁੱਕਸ ਸਾਰੀਆਂ ਫ੍ਰੀ ਦੇ ਦਿੰਦੇ ਸੀ। ਮੇਰੇ ਹਸਬੈਂਡ ਖਤਮ ਨਹੀਂ ਸੀ ਹੋਣ ਦਿੰਦੇ, ਉਹਨਾਂ ਨੇ ਬਹੁਤ ਸਾਥ ਦਿੱਤਾ। ਤੇ ਉਹ ਅਸੀਂ ਬੱਚਿਆਂ ਨੂੰ ਬੈਗ ਪਾ ਦਿੰਦੇ ਸੀ, ਨਾਲ ਨਲਾ ਦਿੰਦੇ ਸੀ ਉਹਨਾਂ ਨੂੰ, ਉਹਨਾਂ ਦੇ ਸਿਰ ਵਾਹ ਦਿੰਦੇ ਸੀ। ਪੇਰੈਂਟਸ ਤੋਂ ਈਵਨ ਕਿ ਜਿਹੜੇ ਬੱਚਿਆਂ ਦੇ ਬਾਲ ਬੜੇ ਗੰਦੇ ਸੀ ਨਾ, ਪੇਰੈਂਟਸ ਤੋਂ ਅਸੀਂ ਇਜਾਜ਼ਤ ਲੈ ਕੇ ਉਹਨਾਂ ਦੇ ਬਾਲ ਬਾਰ-ਬਾਰ ਰੱਖਿਆ ਹੋਇਆ ਸੀ, ਕਟਿੰਗ ਕਰਾਉਂਦੇ ਸੀ, ਇਹ ਫੁੱਲ ਵਾਂਗੂ ਬੱਚਾ ਖਿੜ ਜਾਂਦਾ ਸੀ। ਔਰ ਵੈਰੀ ਸਰਪ੍ਰਾਈਜ਼ਿੰਗ ਕਿ ਅੱਜ 23 ਸਾਲ ਹੋ ਗਏ ਆ, ਅੱਜ ਸਾਡੇ ਬੱਚੇ ਮਰਚੈਂਟ ਨੇਵੀ 'ਚ ਗਏ ਹੋਏ ਆ ਜੀ। ਮਰਚੈਂਟ ਨੇਵੀ ਵਿੱਚ ਜਾਣਾ ਕੋਈ ਸੌਖੀ ਗੱਲ ਨਹੀਂ ਹੈ। ਆਮ ਨੇਵੀ ਵਿੱਚ ਵੀ ਗਏ ਹੋਏ ਆ। ਈਵਨ ਇੱਕ ਬੱਚਾ ਇੱਥੇ ਆ ਏਅਰਟੈਲ ਦੇ ਵਿੱਚ, ਉਹ ਕਹਿੰਦਾ ਮੇਰੇ ਅੰਡਰ 32 EMPLOYEES ਕੰਮ ਕਰਦੇ ਆ। ਸਾਡੇ ਸਕੂਲ ਦਾ ਬੱਚਾ ਏਅਰਟੈਲ ਵਿੱਚ ਹੈੱਡ ਹੈ, ਉਹਦੇ ਅੰਡਰ 32 EMPLOYEE ਕੰਮ ਕਰਦੇ ਆ। ਇਹ he came here special to meet you. ਮੈਂ ਬੜੀ ਹੈਰਾਨ ਹੋਈ ਉਹਨੂੰ ਦੇਖ ਕੇ। ਔਰ ਮੈਂ ਇੱਕ ਵਾਰ PVR ਚ ਗਈ ਨਾ, ਇੱਥੇ ਕੰਟਰੀ ਮਾਲ ਗਈ, ਤੇ ਬੱਚੇ ਆ ਕੇ ਮੇਰੇ ਪੈਰੀਂ ਹੱਥ ਲਾਉਣ ਜਾਂਦੇ। ਮੈਂ ਕਿਹਾ, ਬੇਟਾ, ਮੈਂ ਪਛਾਣਿਆ ਨਹੀਂ। ਕਹਿੰਦੇ, ਮੈਡਮ, ਅਸੀਂ ਤੁਹਾਡੇ ਸਕੂਲ ਤੋਂ ਪੜ੍ਹੇ ਹੋਏ ਹਾਂ। I was so happy to see that. ਮੈਂ ਕਿੰਨੀ ਸੈਲਰੀ ਲੈਂਦੇ ਹੋ ਇੱਥੇ? ਦੇ ਸੈਡ ਕਿ 19,000। ਕਹਿੰਦਾ 18,000 ਲੈਂਦਾ। I was very happy to see that ਕਿ ਕਮਾਲ ਹੋ ਗਈ ਹੈ ਯਾਰ, ਅਸੀਂ ਤੇ ਇੱਥੇ ਵੈਸੇ ਹੀ ਇੱਕ ਪ੍ਰਮਾਤਮਾ ਦੇ ਨਾਲ ਜੁੜ ਕੇ, ਪਰਮਾਤਮਾ ਦੇ ਸਿਮਰਨ 'ਚ ਕਿ ਕੋਈ ਕਰਮ ਸਿੱਧਾ ਕਰ ਲਈਏ, ਅਸੀਂ ਕੰਮ ਕਰਨ ਲੱਗ ਗਏ ਸੀ। ਸਾਨੂੰ ਪਤਾ ਹੀ ਨਹੀਂ ਕਿ ਵਾਕਈ ਇੰਨੀ ਜ਼ਿੰਦਗੀ ਬੱਚਿਆਂ ਦੀ ਬਣ ਗਈ, ਸਮਾਜ ਵਿੱਚ ਇਸ ਸੁਸਾਇਟੀ ਨੂੰ ਇੰਨਾ ਸੁਧਾਰ ਮਿਲਿਆ, ਇਹ ਸੁਸਾਇਟੀ ਇੰਨੀ ਵਧੀ ਅੱਗੇ। ਅੱਜ ਇਹ ਮੇਰਾ ਖਿਆਲ ਇਸ ਪਾਸੇ ਤੁਸੀਂ ਆਓਗੇ ਨਾ, ਜਿੰਨੀ ਐਜੂਕੇਸ਼ਨ ਆ, ਖਾਸ ਕਰ ਇਸ ਊਧਮ ਸਿੰਘ ਕਲੋਨੀ 'ਚ ਜਾਂ ਸੋਹਾਣਾ ਸਾਈਡ ਜਾਂ ਕਿਸੇ ਵੀ ਬਲੌਂਗੀ ਸਾਈਡ, ਇੱਥੇ ਦੇ ਕਾਫੀ ਬੱਚੇ ਪੜ੍ਹੇ ਹੋਏ ਆ ਔਰ ਇਹ ਬੱਚੇ ਇੰਨੇ ਕੁ ਇੰਟੈਲੀਜੈਂਟ ਆ ਨਾ, ਮੈਂ ਬੜੇ ਹੈਰਾਨ ਹੁੰਦੀ ਹਾਂ। ਉਹ ਕਹਿੰਦੇ, "ਮੈਡਮ, अगर हमारे आगे कोई डीसी भी खड़े होएंगे ना, आर्मी ऑफिसर खड़े होएंगे, तो we are confident to talk with them." मैंने कहा, "How it is possible कि आप इतने बड़े ऑफिसर से बात कर सकते हो कॉन्फिडेंस से?" "यस मैम, हम बात करेंगे।" ਔਰ ਇੰਨੇ ਕੌਨਫੀਡੈਂਟ ਆ ਬੱਚੇ ਉਹ, ਇੰਨੇ ਉਹਨਾਂ ਦੀ ਜੀਕੇ ਇੰਨੀ ਤਕੜੀ ਆ। ਔਰ ਇੱਥੇ ਕੋਈ ਫੀਸ ਨਹੀਂ ਹੈ ਖਾਸ ਲੱਗੀ ਹੋਈ। ਅਗਰ 3000 ਬਾਹਰ ਫੀਸ ਹੈ ਤੇ ਇੱਥੇ ਉਹਨਾਂ ਦਾ 150 ਰੁਪਇਆ, 50 ਰੁਪਈਏ, ਔਰ 3-4 ਸਾਲ ਤਾਂ ਪਹਿਲਾਂ ਇਹ ਫੀਸ ਵੀ ਨਹੀਂ ਸੀ ਪੁੱਟ ਅਪ ਕੀਤੀ ਹੋਈ। ਤੇ ਇਸ ਟਾਈਪ ਦੇ ਨਾਲ।
ਇਹ ਤਾਂ ਗੱਲ ਐਜੂਕੇਸ਼ਨ ਦੀ ਹੋ ਗਈ, ਤੇ ਇੱਕ ਤੁਸੀਂ ਆਤੰਕਵਾਦ ਦੇ ਜਿਹੜੇ ਪੀੜਤ ਬੱਚੇ ਨੇ ਜਾਂ ਪਰਿਵਾਰ ਨੇ ਜਾਂ ਫੈਮਿਲੀਜ਼ ਨੇ, ਜਿਨ੍ਹਾਂ ਦਾ ਕੋਈ ਨਾ ਕੋਈ ਨੁਕਸਾਨ ਹੋ ਜਾਵੇ ਜਾਂ ਕਿਸੇ ਦੇ ਕੋਈ ਅੰਗ ਜਿਹੜਾ ਹੈਗਾ ਉਹ ਉਹਦੇ ਵਿੱਚ ਜਿਹੜਾ ਹੈਗਾ ਕਿਸੇ ਧਮਾਕੇ ਦੇ ਵਿੱਚ ਜਾਂ ਗੋਲੀ ਲੱਗਣ ਨਾਲ ਜਿਹੜਾ ਹੈਗਾ ਖਰਾਬ ਹੋ ਜਾਂਦਾ, ਉਸ ਨੂੰ ਲਿੰਬਸ ਲਗਾ ਕੇ ਦਿੰਦੇ ਹੋ, ਤੇ ਇਹ ਕਿਸ ਤਰ੍ਹਾਂ ਦਾ ਕੰਮ ਹੈਗਾ? ਇਹਨੂੰ ਕਿਸ ਤਰ੍ਹਾਂ ਤੁਸੀਂ ਚੂਜ਼ ਕਰਦੇ ਆ ਬੱਚਿਆਂ ਨੂੰ ਜਾਂ ਲੋਕਾਂ ਨੂੰ?
ਹਾਂਜੀ, ਇਹ ਸਾਡਾ ਜਿਹੜੀ ਮੇਨ ਭਾਜੀ ਆ, ਸਾਡੇ ਜਗਵੀਰ ਸਿੰਘ ਸੂਦ ਪੁੰਛ ਵਿੱਚ ਆ, ਸਾਡੇ ਮੇਨ ਚੇਅਰਪਰਸਨ ਆ। ਉੱਥੇ ਸਾਰਾ ਸਾਲ ਲਿਸਟ ਬਣਦੀ ਆ, ਉਹ ਪਿੰਡਾਂ ਵਿੱਚ ਜਾਂਦੇ ਆ, ਅਸੀਂ ਵੀ ਨਾਲ ਜਾਂਦੇ ਆ। ਸਾਡੇ ਜ਼ਿਆਦਾ ਟਰਸਟ ਦੇ ਨਾਲ general, brigadier, colonels, army officer ਵੀ ਬਹੁਤ ਆ, ਸਿਵਲ ਦੇ ਵੀ ਲੋਕ ਹੈ, ਅਸੀਂ ਇਕੱਠੇ ਹੁੰਦੇ ਆ। ਸਾਡੀ 15 ਮਈ ਤੋਂ ਲੈ ਕੇ ਹਰ ਸਾਲ 18 ਮਈ ਤੱਕ ਉੱਥੇ ਮੀਟਿੰਗਸ ਹੁੰਦੀਆਂ ਏ ਤੇ ਅਸੀਂ ਉਹ ਦਿਨ ਮਨਾਉਂਦੇ ਆ ਜਦੋਂ ਸਾਡਾ ਰਾਈਜ਼ ਅਪ ਹੁਆ ਉੱਥੇ, ਤੇ ਰੇਜ਼ਿੰਗ ਡੇ ਵੀ ਹੁੰਦਾ ਆ ਸਾਡਾ। ਫਿਰ ਅਸੀਂ ਕੀ ਕਰਦੇ ਆ, ਉਹਨਾਂ ਦੇ ਨਾਲ ਪਿੰਡਾਂ 'ਚ ਜਾਂਦੇ ਆ, ਸਰਪੰਚਾਂ ਨੂੰ ਮਿਲਦੇ ਆ, ਉਹਨਾਂ ਪਿੰਡਾਂ ਤੋਂ ਅਸੀਂ ਡਾਟਾ ਲੈਂਦੇ ਆ ਕਿ ਕਿੰਨੇ ਬੰਦੇ ਇੱਥੇ ਮਿਲੀਟੈਂਸੀ ਤੋਂ ਅਫੈਕਟਡ ਹੋਏ ਆ, ਕਿੰਨੇ ਉੱਥੇ। ਐਕਚੁਅਲੀ ਗੱਲ ਕੀ ਹੁੰਦੀ ਹੈ ਵੀ ਮਾਈਨ ਬਾਰਡਰ ਤੇ ਨਾ ਮਾਈਨਸ ਦੱਬੀਆਂ ਹੁੰਦੀਆਂ। ਜਦੋਂ ਇਹ ਲੜਾਈ ਹਟੀ ਹੈ ਨਾ, 71 ਦੀ ਲੜਾਈ ਹੋ ਗਈ, ਇਹ ਵਾਪਸ ਪਿੱਛੇ ਹਟੇ ਆ ਤੇ ਉਹ ਜਾਣ ਲੱਗੇ ਮਾਈਨਸ ਦਬ ਜਾਂਦੇ ਆ, ਜਿਹੜਾ ਕਿ ਸਾਨੂੰ ਇੰਨਾ ਐਕਸਪੋਜ਼ਰ ਨਹੀਂ ਹੈ, ਨੌਲੇਜ ਨਹੀਂ ਹੈ। ਹੁਣ ਉੱਥੇ ਰਹਿ ਕੇ ਪਤਾ ਲੱਗਿਆ ਕਿ ਉੱਥੇ ਦੀ ਲਾਈਫ ਕੀ ਆ, ਲੋਕੀ ਕਿਵੇਂ ਸਫਰਰ ਹੋ ਗਏ ਉੱਥੇ। ਉਹ ਮਾਈਨ ਜਦੋਂ ਦਬ ਜਾਂਦੇ ਆ ਨਾ, ਉਹ ਲੋਕ ਭੁੱਲ ਜਾਂਦੇ ਆ। ਫਿਰ ਕੋਈ ਬੱਕਰੀਆਂ ਚਾਰਨ ਜਾਂਦਾ, ਕੋਈ ਮੱਝਾਂ ਚਾਰਨ ਜਾਂਦਾ, ਕੋਈ ਆਪਣੀ ਖੇਤੀ ਕਰਨ ਜਾਂਦਾ, ਜਾਂ ਜਿਹੜੇ ਬਾਰਡਰ 'ਤੇ ਸਾਡੇ ਬੈਠੇ ਫੌਜੀ ਬੈਠੇ ਆ, ਉਹ ਆਪਣੀ ਟਰਾਈ ਕਰਦੇ ਆ, ਇੱਧਰ ਉੱਧਰ ਜਾਂਦੇ ਆ, ਦੇਖਦੇ ਆ, ਲੁੱਕ ਲੁੱਕ ਕਰਦੇ ਆ ਦੂਸਰੇ ਬਾਰਡਰ ਨੂੰ, ਪਾਕਿਸਤਾਨ ਵੱਲ ਨੂੰ ਆਪਣੇ ਤੋਂ। ਉਹਨਾਂ ਨੂੰ ਜਾਣਾ ਪੈਂਦਾ, ਖੇਤਾਂ ਦੇ ਵਿੱਚੋਂ ਲੁੱਕ ਕੇ ਜਾਣਾ ਪੈਂਦਾ। ਉਹ ਮਾਈਨ 'ਚ ਉੱਪਰ ਪੈਰ ਆ ਜਾਂਦਾ ਨਾ, ਉਹ ਮਾਈਨਸ ਫਟ ਜਾਂਦੀਆਂ। ਜਦੋਂ ਮਾਈਨ ਫਟ ਜਾਂਦੀਆਂ ਤਾਂ ਉਹਨਾਂ ਦੀਆਂ ਬਾਹਾਂ ਲੱਤਾਂ ਉੱਡ ਜਾਂਦੀਆਂ, ਈਵਨ ਕਿ ਲੇਬਰ ਦੀਆਂ ਵੀ, ਸਿਵਲ ਲੋਕਾਂ ਦੀਆਂ ਵੀ ਤੇ ਫੌਜੀਆਂ ਦੀਆਂ ਵੀ। ਫਿਰ ਅਸੀਂ ਉਹ ਡਾਟਾ ਲੈਂਦੇ ਹਾਂ ਸਾਰਾ, ਪਿੰਡਾਂ ਤੋਂ ਜਾ ਕੇ ਕਲੈਕਟ ਕਰਦੇ ਹਾਂ ਕਿ ਕਿੰਨੇ ਕੁ ਸਾਡੇ ਇਹ ਭਰਾ, ਸਾਡੇ ਮਾਈ ਬਾਪ ਹੈਗੇ ਆ ਜਿਹੜੇ ਇਫੈਕਟਡ ਇਸ ਮਿਲੀਟੈਂਸੀ ਤੋਂ। ਉਹ ਫਿਰ ਅਸੀਂ ਇਕੱਠੇ ਕਰਦੇ ਹਾਂ ਲਿਸਟ, ਫਿਰ ਅਸੀਂ ਕੈਂਪ ਲਾਉਂਦੇ ਹਾਂ, ਉਹਨਾਂ ਨੂੰ ਬੁਲਾਉਂਦੇ ਹਾਂ, ਬੁਲਾ ਕੇ ਕੈਂਪ ਲਾਉਂਦੇ ਆ। ਕੈਂਪ ਦੇ ਵਿੱਚ ਕੋਈ 60-70 ਹਰ ਸਾਲ ਅਸੀਂ ਲੋਕਾਂ ਨੂੰ ਲਿੰਬਸ ਲਗਾਉਂਦੇ ਆ, ਕਿਸੇ ਦੀ ਬਾਂਹ, ਕਿਸੇ ਦੀ ਲੱਤ ਕੱਟੀ ਹੁੰਦੀ ਆ। ਫਿਰ ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਆ ਇੱਥੇ ਮੋਹਾਲੀ। ਮੋਹਾਲੀ ਆ ਕੇ ਰਿਪੇਅਰ ਵੀ ਹੁੰਦੀ ਆ। ਰਿਪੇਅਰ ਕਰਨ ਲਈ ਫਿਰ ਅਸੀਂ ਜੈਪੁਰ ਜਾਂਦੇ ਆ। ਜੈਪੁਰ 'ਚ ਮੇਨ ਸੈਂਟਰ ਆ, ਹੈਂਡੀਕੈਪ ਸੈਂਟਰ ਆ ਉੱਥੇ, ਉੱਥੋਂ ਰਿਪੇਅਰ ਹੁੰਦੀ ਆ ਉਹਨਾਂ ਦੀ। ਰਿਪੇਅਰ ਕਰਕੇ ਫਿਰ ਵਾਪਸ ਆਉਂਦੇ ਆ, ਫਿਰ ਪੁੰਛ ਜਾਂਦੇ ਆ, ਜਿਹਦੇ ਵਿੱਚ ਸਾਡੀ ਗੌਰਮੈਂਟ J&K help ਕਰਦੀ ਆ, ਸਾਨੂੰ ਬੱਸਿਸ ਵਗੈਰਾ ਪ੍ਰੋਵਾਈਡ ਕਰਦੀ ਆ, ਫ੍ਰੀ ਐਟ ਕਾਸਟ ਬੱਸਾਂ ਦਿੰਦੀ ਆ ਔਰ ਸਾਡਾ ਕੰਮ ਜਿਹੜਾ ਸਫਲ ਹੋ ਜਾਂਦਾ, ਮਨ ਨੂੰ ਸ਼ਾਂਤੀ ਆਉਂਦੀ ਆ। ਕਲਚਰ ਪ੍ਰੋਗਰਾਮ ਵੀ ਉਹਨਾਂ ਨੂੰ ਦਿੰਦੇ ਆ, ਖਾਣ ਪੀਣ ਨੂੰ ਵੀ ਦਿੰਦੇ ਆ, ਨਾਲ ਸਹਾਇਤਾ ਵੀ ਦਿੰਦੇ ਆ, ਕੰਬਲ ਵਗੈਰਾ, ਇਸ ਟਾਈਪ ਦੇ ਨਾਲ ਉਹਨਾਂ ਦੀ ਮਦਦ।
ਤੇ ਜਿਹੜੀ ਗੋਲੀਆਂ ਲੱਗਦੀਆਂ, ਕਿਸੇ ਤੇ ਗੋਲੀ ਲੱਗੀ, ਕਿਸੇ ਆਤੰਕਵਾਦੀ ਦੀ ਗੋਲੀ ਲੱਗੀ, ਉੱਪਰ ਫੈਮਿਲੀ ਵੀ ਜਿਹੜੇ ਸਿਵਲੀਅਨ ਹੈਗੇ ਆ।
ਹਾਂਜੀ, ਤੁਹਾਨੂੰ ਦੱਸਿਆ ਨਾ ਵੀ ਜਿੱਦਾਂ ਬੰਬ ਡਿੱਗਿਆ ਉੱਥੇ ਪੁੰਛ ਦੇ ਆਲੇ ਦੁਆਲੇ ਕਾਫੀ ਹੋ ਜਾਂਦਾ, ਰਜੌੜੀ 'ਚ ਕਾਫੀ ਹੁੰਦਾ ਤੇ ਉਹਦੇ ਨਾਲ ਇਫੈਕਟ ਹੋ ਜਾਂਦਾ। ਕਈ ਤਾਂ ਲੋਕ ਮਾਰੇ ਜਾਂਦੇ ਹੋਏ, ਅਸੀਂ ਕੁਝ ਕਰ ਹੀ ਨਹੀਂ ਸਕਦੇ। ਕਾਫੀ ਮਾਹੌਲ ਉੱਧਰ ਖਰਾਬ ਸੀ, ਹੁਣ ਤੇ ਘੱਟ ਏ ਵੈਸੇ, ਪਰ ਉਹ ਬਾਂਹ ਲੱਤ ਜਿਹਦੀ ਉੱਡ ਜਾਂਦੀ ਹੈ ਨਾ, ਉਹ ਫਿਰ ਉੱਧਰ ਗੌਰਮੈਂਟ ਦੇ ਕੋਲ ਇੰਨੀ ਫੈਸਿਲਿਟੀ ਨਹੀਂ ਹੈਗੀ। ਉਹ ਫਿਰ ਸਾਡੀ ਟਰਸਟ ਜਿਹੜੀ ਫਾਊਂਡੇਸ਼ਨ ਹੈ, ਉਹੀ ਕੰਮ ਕਰਦੀ ਆ। ਤਕਰੀਬਨ ਲਿੰਬਸ ਸਾਰੇ ਅਸੀਂ ਲਗਵਾਉਂਦੇ ਹਾਂ ਉੱਧਰ J&K, ਤੇ ਕਾਫੀ ਜ਼ਿਆਦਾ ਸਾਨੂੰ ਅਵਾਰਡ ਵੀ ਮਿਲੇ ਆ। ਈਵਨ ਰੀਅਲ ਹੀਰੋ ਵਿੱਚ ਸਾਨੂੰ ਬੰਬੇ ਵਿੱਚ ਅਵਾਰਡ ਮਿਲਿਆ ਹੋਇਆ। ਸਾਡੀ ਇੰਡੀਆ ਲੈਵਲ ਤੇ 26 ਨੰਬਰ ਤੇ ਇਹ ਫਾਊਂਡੇਸ਼ਨ ਨੇ ਅਵਾਰਡ ਲਿਆ ਹੈਗਾ। ਕਾਫੀ ਜ਼ਿਆਦਾ ਈਵਨ ਸਿਲਵਰ ਜੁਬਲੀ ਤੇ ਇਹ ਰਾਸ਼ਟਰਪਤੀ ਦੀ ਵਾਈਫ ਸੀ, ਉਹਨਾਂ ਨੇ ਸਾਨੂੰ ਆ ਕੇ ਸਨਮਾਨਿਤ ਕੀਤਾ ਹੈ। ਤੇ ਕਾਫੀ ਜ਼ਿਆਦਾ ਇਹ ਕੰਮ ਕਰ ਰਹੇ ਆ, ਸਾਇਲੈਂਟਲੀ ਕੰਮ ਕਰਦੇ ਜਾ ਰਹੇ ਆ, ਕੋਈ ਅਸੀਂ ਰਿਫਲੈਕਟ ਨਹੀਂ ਹੁੰਦੇ ਸੀ। ਤੇ GTV ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਰਿਫਲੈਕਟ ਕੀਤਾ ਇਸ ਚੀਜ਼ ਨੂੰ। ਫਸਟ ਟਾਈਮ ਮੈਨੂੰ ਫੀਲ ਹੋਇਆ ਕਿ ਉਹਨਾਂ ਨੇ ਬੜਾ ਡੂੰਘੇ ਤਰੀਕੇ ਦੇ ਨਾਲ ਦਿਲੋਂ ਆ ਕੇ ਇਹ ਸੋਚਿਆ ਕਿ ਇਹਨਾਂ ਨੂੰ ਰਿਫਲੈਕਟ ਕੀਤਾ ਜਾਵੇ, ਹੋਰ ਵੀ ਲੋਕਾਂ ਨੂੰ ਇਹ ਅੰਦਰ ਮਨ ਵਿੱਚ, ਆਤਮਾ 'ਚ ਜਾਗਰਤੀ ਆਵੇ ਕਿ ਅਸੀਂ ਵੀ ਸਮਾਜ ਲਈ ਇਹ ਕੰਮ ਕਰੀਏ, ਕਿਉਂਕਿ ਹੱਥ ਇੱਕ ਇੱਕ ਹੀ ਹੁੰਦਾ, ਦੋ ਦੋ ਹੀ ਹੁੰਦੇ ਆ।
ਹੱਥ ਇੱਕ ਇੱਕ ਹੁੰਦਾ, ਦੋ ਦੋ ਹੀ ਹੁੰਦੇ ਆ। ਸ਼ਾਦੀ ਕਰਦੇ ਹੋ ਤੁਸੀਂ, ਉਹ ਕਿਹੜੀਆਂ ਫੈਮਿਲੀਜ਼ ਹੈ, ਕਿਹਨਾਂ ਦੀ ਸ਼ਾਦੀ ਕਰਦੇ ਆ? ਕਿਆ ਜਿਹੜੀਆਂ ਫੈਮਿਲੀ ਇਫੈਕਟਡ ਹੈ, ਉਹਨਾਂ ਦੀ ਆਪਸ ਵਿੱਚ ਸ਼ਾਦੀ ਕਰਾ ਰਹੇ ਕੋਈ ਬੱਚੇ ਲੱਭ ਕੇ?
ਇਸ ਤਰ੍ਹਾਂ ਆ ਵੀ ਜਿਹੜੇ ਬਹੁਤ ਗਰੀਬ ਲੋਕ ਹੈ ਨਾ, ਉਹ ਸਾਡੇ ਕੋਲ ਉਹਨਾਂ ਦੇ ਮਾਂ ਪਿਓ ਪਹੁੰਚਦੇ ਆ ਕਿ ਉਹਨਾਂ ਦੇ ਕੋਲ ਖਾਣ ਲਈ ਵੀ, ਤੁਹਾਨੂੰ ਦੱਸਿਆ ਵੀ ਇੱਕ ਡੰਗ ਦਾ ਖਰਚਾ ਹੁੰਦਾ ਏ, ਤੇ ਬੱਚੇ ਜਵਾਨ ਹੋ ਜਾਂਦੇ ਆ, ਜਾਂ ਅਸੀਂ ਜਿਹਨਾਂ ਦੇ ਲਿੰਬਸ ਲਗਵਾਉਂਦੇ ਆ ਤੇ ਉਹਨਾਂ ਦੇ ਵਿੱਚ ਅਸੀਂ ਬਿਠਾਉਂਦੇ ਆ, ਐਗਰੀ ਕਰਵਾਉਂਦੇ ਆ ਵੀ ਇਹ ਆਪਸ ਵਿੱਚ ਹੀ ਮੈਰਿਜ ਕਰਨ ਨੂੰ ਤਿਆਰ ਆ। ਜਿਹੜੇ ਜੋੜੇ ਆਪਸ ਵਿੱਚ ਹੀ ਮੈਰਿਜ ਕਰਨ ਨੂੰ ਤਿਆਰ ਹੁੰਦੇ ਆ ਤੇ ਉਹਨਾਂ ਦੇ ਪੇਰੈਂਟਸ ਦੇ ਕੋਲ ਕੋਈ ਪੈਸਾ ਨਹੀਂ ਹੁੰਦਾ, ਫਿਰ ਸਾਡੀ ਟਰਸਟ ਫਾਊਂਡੇਸ਼ਨ ਜਿਹੜੀ ਆ ਉਹਨਾਂ ਦੀਆਂ ਮੈਰਿਜਸ ਕਰਦੀ ਆ, ਉਹਨਾਂ ਨੂੰ ਰੂਟੀਨ ਦਾ ਸਮਾਨ ਦਿੰਦੀ ਆ, ਜਿੱਦਾਂ ਸਿਲਾਈ ਮਸ਼ੀਨ ਦੇਤੀ, ਭਾਂਡੇ ਦੇਤੇ, ਦੋ ਮੰਜੇ ਦੇਤੇ।
ਲਾਈਟ ਲਾਈਟ ਸਮਾਨ ਉਹਨਾਂ ਨੂੰ ਦੇ ਕੇ ਉਹਨਾਂ ਨੂੰ ਘਰ ਵਸਾ ਦਿੰਦੀ ਆ ਲੜਕੀ ਲੜਕੇ ਦਾ। ਈਵਨ ਇੱਥੇ ਤੱਕ ਨਹੀਂ, ਫਿਰ ਉਹਨਾਂ ਨੂੰ ਨੌਕਰੀ ਵੀ ਦਿੰਦੀ ਆ। ਉਹਨਾਂ ਨੂੰ ਜਿੱਦਾਂ ਪ੍ਰਾਈਵੇਟ ਸੈਕਟਰ ਹੈ ਨਾ, ਪ੍ਰਾਈਵੇਟ ਸੈਕਟਰ ਜਾਂ ਸਾਡਾ ਕੋਈ ਦੋਸਤ ਯਾਰ ਆ, ਉਹਦੀ ਫੈਕਟਰੀ ਆ, ਉਸ ਫੈਕਟਰੀ 'ਚ ਉਹਨਾਂ ਨੂੰ ਜੋਬ ਵੀ ਦਵਾ ਦਿੰਦੇ ਆ ਕਿ 8-10 ਹਜ਼ਾਰ ਰੁਪਇਆ ਕਮਾ ਕੇ ਆਪਣਾ ਘਰ ਚਲਾ ਲੈਣ। ਐਦਾਂ ਵਿਡੋ ਮੈਰਿਜਸ ਵੀ ਕਰਵਾਉਂਦੇ ਆ ਉੱਥੇ, ਬਾਕੀ ਮੈਰਿਜਸ ਵੀ, ਔਰਫਨ ਮੈਰਿਜਸ, ਔਰਫਨਸ ਨੂੰ ਵੀ ਅਸੀਂ ਦੇਖਦੇ ਆ ਜਿਨ੍ਹਾਂ ਦਾ ਕੋਈ ਮਾਈ ਬਾਪ ਨਹੀਂ ਹੈਗਾ, ਇਕੱਲਾ ਹੀ ਆ ਔਰਫਨ ਬਿਲਕੁਲ ਹੀ, ਅਸੀਂ ਉਹਨਾਂ ਨੂੰ ਵੀ ਵੇਖਦੇ ਆ ਜਾ ਕੇ ਉੱਥੇ, ਉਹਨਾਂ ਨੂੰ ਉਹਨਾਂ ਦੀ ਐਜੂਕੇਸ਼ਨ ਦੇਖਦੇ ਆ, ਉਹਨਾਂ ਨੂੰ ਫੈਸਿਲਿਟੀ ਦਿੰਦੇ ਆ ਕਿ ਚਲੋ 10ਵੀਂ ਤੱਕ ਇਹ ਸਟੈਂਡ ਕਰ ਜਾਣ, ਉਸ ਤੋਂ ਬਾਅਦ ਬੱਚਾ ਆਪਣੇ ਆਪ ਨੂੰ ਸੰਭਾਲ ਲੈਂਦਾ ਹੈ। ਇਹ ਸਾਡੀ ਟਰਸਟ ਕਾਫੀ ਕੁਝ ਕਰਦੀ ਹੈ, ਇੱਦਾਂ ਦੇ ਕੰਮ ਕਰਦੀ। ਇੰਸਪਾਇਰ ਅਸੀਂ ਹੋਏ ਆ, ਸਪਿਰਚੁਅਲੀ ਇੰਸਪਾਇਰ ਹੋਏ ਆ। ਮੈਨੂੰ ਲੱਗਦਾ ਕਿ ਸਾਡੇ ਬੈਕ ਦੇ ਉੱਪਰ, ਸਾਡੀ ਫਾਊਂਡੇਸ਼ਨ ਦੇ ਸਿਰ ਦੇ ਉੱਪਰ ਕਿਸੇ ਸਪਿਰਚੁਅਲ ਬੰਦੇ ਦਾ ਹੱਥ ਹੈ, ਕਿਸੇ ਸਪਿਰਚੁਅਲਟੀ ਦਾ ਹੱਥ ਹੈ, ਸ੍ਰਿਸ਼ਟੀ ਦਾ ਹੱਥ ਹੈ, ਜੋ ਇੰਨਾ ਅਸੀਂ ਇੰਸਪਾਇਰ ਹੋਏ ਹਾਂ ਤੇ ਆਪਣਾ ਅਸੀਂ ਸਾਰਾ ਵਕਤ ਇਸ ਪਾਸੇ ਲਗਾ ਰਹੇ ਹਾਂ। ਪਰਿਵਾਰ ਬਹੁਤ ਸਾਥ ਦਿੰਦਾ। ਮੇਰੇ ਸਨੀ, ਸਾਹਿਲ, ਸਿਕੰਦਰ ਬੱਚੇ, ਮੇਰੇ ਹਸਬੈਂਡ ਜਿਹੜੇ ਆ, ਉਹ ਬਹੁਤ ਜ਼ਿਆਦਾ ਸਾਥ ਦਿੰਦੇ ਆ। ਈਵਨ ਕਿ ਇਹ ਸਕੂਲ ਵਿੱਚ ਜੋ ਵੀ ਚੱਲਦਾ, ਉਹੀ ਸਾਰਾ ਪੈਸਾ ਡੋਨੇਟ ਕਰਦੇ ਆ, ਫਾਊਂਡੇਸ਼ਨ ਡੋਨੇਟ ਕਰਦੀ ਆ ਤੇ ਇਹ ਸਕੂਲ ਚੱਲੀ ਜਾਂਦਾ। 23 ਇਅਰਸ ਹੋ ਗਏ ਆ। I am very lucky to see this ਕਿ ਮੇਰੀ ਸ੍ਰਿਸ਼ਟੀ ਮੈਨੂੰ ਸਪੋਰਟ ਕਰ ਰਹੀ ਆ। I thank God also for that.
ਮੈਂ Engineer Rajinder Singh Kalon, retired Chief Engineer, Border Roads Organisation, Ministry of Defence, Government of India, Union Public Service Commission ਦੇ All India Engineering Services exam ਦੇ ਵਿੱਚੋਂ ਪਾਸ ਹੋ ਕੇ ਬਾਰਡਰ ਰੋਡ ਆਰਗੇਨਾਈਜੇਸ਼ਨ ਜੁਆਇਨ ਕੀਤਾ ਤੇ ਮੇਰੀ ਪਹਿਲੀ ਪੋਸਟਿੰਗ 1983 ਵਿੱਚ ਜੰਮੂ ਕਸ਼ਮੀਰ ਦੇ ਖਿੱਤੇ 'ਚ ਹੋਈ, ਬਾਰਡਰ ਏਰੀਏ ਵਿੱਚ, ਕਿਉਂਕਿ ਸਾਡਾ ਮੇਨ ਪਰਪਸ ਹੀ ਹੈ ਇਨਫਰਾਸਟ੍ਰਕਚਰ ਡਿਵੈਲਪ ਕਰਨਾ on the border for use of army and defence services. ਅਸੀਂ ਉਸ ਵਕਤ ਦੇ ਵਿੱਚ ਪੁੰਛ ਦੇ ਵਿੱਚ ਕੁਛ ਅਰਸਾ ਮੈਂ ਰਿਹਾ, ਪਰਿਵਾਰ ਦੇ ਨਾਲ ਹੀ ਸਾਂ। ਸਾਡੀ ਉੱਥੇ ਮੁਲਾਕਾਤ ਇੱਕ ਬੜੇ ਸੂਝਵਾਨ ਇਨਸਾਨ ਨਾਲ ਹੋਈ, ਜਿਨ੍ਹਾਂ ਦਾ ਨਾਮ ਹੈ ਪ੍ਰੋਫੈਸਰ ਜਗਬੀਰ ਸਿੰਘ ਸੂਦਨ। ਉਹ ਕਾਫੀ ਅਰਸੇ ਤੋਂ ਚੈਰਿਟੀ ਦਾ ਕਰਦੇ ਸੀ, ਲੋਕਾਂ ਵਾਸਤੇ ਮਦਦ ਕਰਦੇ ਸੀ। ਸਾਡੇ ਵਿੱਚ ਵੀ ਕੁਛ ਇਨਬਿਲਟ ਕਰੈਕਟਰ ਜੋ ਜਿਵੇਂ ਬਜ਼ੁਰਗਾਂ ਤੋਂ ਟਰਾਂਸਫਰ ਹੁੰਦੇ ਨੇ, ਅਸੀਂ ਵੀ ਆਪਣੇ ਬਜ਼ੁਰਗਾਂ ਨੂੰ ਵੇਖਿਆ ਸੀ ਕਿ ਉਹ ਕਿਸ ਤਰ੍ਹਾਂ ਲੋੜਵੰਦ ਦੀ ਮਦਦ ਕਰਦੇ ਨੇ। ਅਸੀਂ ਉਹਨਾਂ ਦੇ ਨਾਲ ਜੁੜ ਗਏ।
ਤੇ ਕੁਛ ਅਰਸੇ ਬਾਅਦ ਇੱਕ ਸੰਸਥਾ ਰਜਿਸਟਰ ਕੀਤੀ, ਪ੍ਰੀਤਮ ਸਪਿਰਚੁਅਲ ਫਾਊਂਡੇਸ਼ਨ, ਜਿਸ ਦਾ ਮੇਨ ਪਰਪਸ ਮਜਬੂਰ ਤੇ ਲੋੜਵੰਦ ਇਨਸਾਨਾਂ ਦਾ ਮਦਦ ਕਰਨਾ ਹੈ, ਸਪੈਸ਼ਲੀ ਕਿਉਂਕਿ ਪੁੰਛ ਰਜੌੜੀ ਸਾਰਾ ਏਰੀਆ ਬਾਰਡਰ ਦਾ ਹੈ ਤੇ ਇੱਕ ਅਰਸਾ ਸੀ ਕਿ ਜਦੋਂ ਮਿਲੀਟੈਂਸੀ ਬਹੁਤ ਜ਼ਿਆਦਾ ਸੀ ਤੇ ਉਹ ਪਿੰਡਾਂ ਦੇ ਰਸਤੇ ਵਿੱਚ ਵੀ ਮਾਈਨਜ਼ ਲਾ ਜਾਂਦੇ ਸੀ, ਜਿਹਦੇ ਵਿੱਚ ਸਕੂਲ ਜਾਂਦੇ ਬੱਚੇ, ਖੇਤਾਂ 'ਚ ਕੰਮ ਕਰਦੀਆਂ ਔਰਤਾਂ, ਬਜ਼ੁਰਗ ਬੰਦੇ, ਮਾਈਨ ਫਟਣ ਨਾਲ ਕਿਸੇ ਦਾ ਹੱਥ ਉੱਡ ਜਾਂਦਾ ਸੀ, ਕਿਸੇ ਦੀ ਲੱਤ ਉੱਡ ਜਾਂਦੀ ਸੀ। ਤੇ ਕੋਈ ਐਸਾ ਘਰ ਨਹੀਂ ਸੀ ਜਿਸ ਦੇ ਵਿੱਚ 2, 3, 4 ਇਹੋ ਜਿਹੇ ਅਫੈਕਟਡ ਬੰਦੇ ਨਾ ਹੋਣ। ਤੇ ਸਾਡੀ ਟਰਸਟ ਨੇ ਆਰਟੀਫਿਸ਼ੀਅਲ ਲਿੰਬ ਲਾਉਣ ਦਾ ਮੁੱਦਾ ਚੁੱਕਿਆ। ਸ਼ੁਰੂਆਤ ਵਿੱਚ ਅਸੀਂ ਹਰ ਸਾਲ ਇੱਕ ਕੈਂਪ ਲਾਉਂਦੇ ਸੀ 60 ਤੋਂ 70 ਬੰਦਿਆਂ ਦਾ। ਪੁੰਛ ਤੋਂ ਚੱਲ ਕੇ ਸਾਡੇ ਕੋਲ ਇੱਥੇ ਕੈਂਪ ਰੁਕਦਾ ਸੀ, ਫਿਰ ਦਿੱਲੀ ਜਾਂਦੇ ਸੀ ਤੇ ਦਿੱਲੀ ਤੋਂ ਉਹਨਾਂ ਨੂੰ ਆਰਟੀਫਿਸ਼ੀਅਲ ਲਿੰਬ ਲਗਵਾਏ ਜਾਂਦੇ ਸੀ। ਕੁਛ ਅਰਸੇ ਬਾਅਦ ਸਾਨੂੰ ਉੱਥੇ ਕਾਫੀ ਸਪੋਰਟ ਮਿਲੀ ਤੇ ਕੁਛ ਏਰੀਆ ਅਲਾਟ ਹੋ ਗਿਆ ਆਰਮੀ ਵੱਲੋਂ ਹੀ, ਜਿਹਦੇ ਵਿੱਚ ਸਾਡਾ ਇੱਕ ਕੈਂਪ ਬਣ ਗਿਆ ਤੇ ਵਰਕਸ਼ਾਪ ਬਣ ਗਈ। ਤੇ ਹੁਣ ਇਹੋ ਜਿਹੀ ਫੈਸਿਲਿਟੀ ਸਾਨੂੰ ਮਿਲੀ ਹੈ ਕਿ ਅਸੀਂ ਉੱਥੇ ਪੁੰਛ ਦੇ ਵਿੱਚ ਹੀ ਆਰਟੀਫਿਸ਼ੀਅਲ ਲਿੰਬ ਮੈਨੂਫੈਕਚਰ ਕਰਕੇ ਤੇ ਉੱਥੇ ਹੀ ਫਿਕਸ ਕਰਦੇ ਹਾਂ। ਖੈਰ, ਚੰਗਾ ਵਕਤ ਆਇਆ ਕਿ ਹੁਣ ਉਹ ਰੇਟ ਆਫ ਕੈਜੂਅਲਟੀ ਨਹੀਂ ਰਿਹਾ ਜੋ ਪਹਿਲਾਂ ਸੀ। ਹੁਣ ਬਾਰਡਰ ਸਾਡੇ ਸੇਫ ਨੇ ਤੇ ਜਿਹੜੀ ਇੱਕਾ ਦੁੱਕਾ ਘਟਨਾ ਹੁੰਦੀਆਂ ਨੇ, ਉਹਦੇ ਵਿੱਚ ਜੇ ਕੋਈ ਇਫੈਕਟ ਹੋ ਜਾਂਦਾ ਤੇ ਚਲੋ ਉਹਦੀ ਮਦਦ ਹੋ ਜਾਂਦੀ ਹੈ। ਇਸ ਤੋਂ ਇਲਾਵਾ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕਰਨੀਆਂ, ਅੱਖਾਂ ਦੇ ਆਪਰੇਸ਼ਨ ਕਰਨੇ, ਇਹ ਵੀ ਸਾਡੀ ਸੰਸਥਾ ਦੇ ਰੋਲ ਦੇ ਵਿੱਚ ਕੁਛ ਐਸੇ ਵੀ ਐਡ ਕੀਤੇ ਅਸੀਂ ਮੁੱਦੇ। ਤੇ ਮਾਨਵਤਾ ਦੀ ਸੇਵਾ ਵਾਸਤੇ ਡੈਡੀਕੇਟਡ ਹਾਂ, ਸਪੈਸ਼ਲੀ ਕਿਉਂਕਿ ਮੈਂ ਤੇ ਸਰਵਿਸ ਵਿੱਚ ਰਿਹਾ ਤੇ ਅਲੱਗ-ਅਲੱਗ ਏਰੀਏ 'ਚ ਰਿਹਾ ਤੇ ਮੇਰੀ ਵਾਈਫ ਮਿਸਿਸ ਜਗਜੀਤ ਕੌਰ ਕਾਲੋਂ ਲਗਾਤਾਰ ਜੁੜੀ ਰਹੀ ਉਸ ਸੰਸਥਾ ਨਾਲ ਤੇ ਉਹਨਾਂ ਦੇ ਹੀ ਇਨਕਰੇਜਮੈਂਟ ਨਾਲ ਅਸੀਂ ਇੱਕ ਇੱਥੇ ਸਕੂਲ ਖੋਲ੍ਹਿਆ, ਸਰਦਾਰ ਹਰੀ ਸਿੰਘ ਮੈਮੋਰੀਅਲ ਸਕੂਲ ਹੈ, ਜਿਹੜਾ ਕਿ ਗਰੀਬ ਬੱਚਿਆਂ ਨੂੰ ਪੜ੍ਹਾਉਣ 'ਚ ਅਸੀਂ ਉਹਨਾਂ ਦੀ ਮਦਦ ਕਰਦੇ ਹਾਂ ਤੇ ਸਾਡੇ ਬੱਚੇ ਕਾਫੀ ਹਾਈ ਲੈਵਲਸ ਗੇਨ ਕਰ ਚੁੱਕੇ ਨੇ।
ਇਹ ਲੋਕਾਂ ਨੂੰ ਲਿੰਬਸ ਲਗਵਾਉਣੇ, ਔਰ ਇੱਕ ਕੰਬਾਈਨ ਜਿਹੜੀ ਹੈ ਸਾਡੀ ਕਲੈਕਟਿਵ ਵਿਜ਼ਡਮ ਹੈ, ਜਿਹੜੀ ਕਿ ਸਾਰਿਆਂ ਨਾਲ ਮਿਲ ਕੇ ਚੱਲਦੀ ਹੈ। ਔਰ ਇਸ ਦੇ ਵਿੱਚ ਅਸੀਂ ਤਕਰੀਬਨ 12,000 ਤੋਂ ਜ਼ਿਆਦਾ ਲਿੰਬਸ ਲਗਾਏ ਨੇ। ਪੂਰਾ ਇੰਟਾਇਰ J&K ਅਸੀਂ ਇਸ ਨੂੰ ਲਿਆ, ਜਿਹਦੇ 'ਚ ਉੜੀ ਹੈ, ਬਾਰਾਮੂਲਾ, ਟੀਟਵਾਲ ਹੈ, ਤੰਗਧਾਰ ਦਾ ਇਲਾਕਾ ਹੈ, ਚੌਕੀ ਬਲ ਵਗੈਰਾ ਹੈ। ਫਿਰ ਇਸ ਪਾਸੇ ਝੰਗੜ ਦਾ ਇਲਾਕਾ ਹੈ ਜਿਹੜਾ ਨੌਸ਼ਹਿਰੇ ਡਿਸਟ੍ਰਿਕਟ ਵਿੱਚ ਹੈ, ਫਿਰ ਛੰਬਜੋੜੀਆਂ ਦਾ ਇਲਾਕਾ ਹੈ। ਤੋ ਕੁੱਲ ਮਿਲਾ ਕੇ ਡਿਸਟ੍ਰਿਕਟ ਪੁੰਛ ਦੀ ਹੀ ਸਿਰਫ 62% ਪਾਪੂਲੇਸ਼ਨ ਹੈ ਜਿਹੜੇ ਕਿ ਇਹ ਅੰਗਹੀਨ ਪੀੜਤ ਲੋਕ।
ਮੈਂ ਪ੍ਰਦੀਪ ਸਿੰਘ ਹੈਪੀ, ਜਨਰਲ ਸਕੱਤਰ, ਭਗਤ ਕਬੀਰ ਵੈਲਫੇਅਰ ਫਾਊਂਡੇਸ਼ਨ। ਦਾਨ ਕਿਸ ਨੂੰ ਕਹਿੰਦੇ ਨੇ ਤੇ ਦਾਨੀ ਕੌਣ ਹੁੰਦੇ ਨੇ? ਸਹੀ ਮਾਇਨਿਆਂ ਦੇ ਵਿੱਚ ਦਾਨ ਸਿੱਖਿਆ ਦਾਨ ਮੰਨਿਆ ਜਾਂਦਾ ਤੇ ਮੋਹਾਲੀ ਦੇ ਵਿੱਚ ਮੈਡਮ ਜਗਜੀਤ ਕੌਰ ਜੀ ਕਾਹਲੋਂ, ਜੋ ਚੇਅਰਪਰਸਨ ਨੇ ਹਰੀ ਸਿੰਘ ਮੈਮੋਰੀਅਲ ਚੈਰੀਟੇਬਲ ਇੰਗਲਿਸ਼ ਸਕੂਲ ਦੇ, ਤੇ ਇਹ ਪਿਛਲੇ ਮੇਰਾ ਇਹਨਾਂ ਨਾਲ ਵਾਹ 15 ਤੋਂ 20 16 ਸਾਲਾਂ ਤੋਂ ਇਹਨਾਂ ਨਾਲ ਵਾਹ ਏ ਤੇ ਦੇਖ ਰਹੇ ਹਾਂ ਵੀ ਇੱਥੇ ਬੱਚਿਆਂ ਨੂੰ ਇਹ ਐਜੂਕੇਸ਼ਨ ਦੇ ਰਹੇ ਨੇ, ਉਹ ਵੀ ਬਿਲਕੁਲ ਮੁਫਤ। ਨਾ ਸਿਰਫ ਮੁਫਤ ਪੜ੍ਹਾਈ ਐਜੂਕੇਸ਼ਨ, ਸਗੋਂ ਘਰ ਜਾ ਕੇ ਬੱਚਿਆਂ ਨੂੰ ਡੋਰ ਟੂ ਡੋਰ ਸਰਵੇ ਕਰਕੇ ਵੀ ਕਿਹੜਾ ਬੱਚਾ ਹੁਸ਼ਿਆਰ ਆ ਤੇ ਕਿਹੜਾ ਬੱਚਾ ਹੈਗਾ ਸਲਮ ਏਰੀਏ ਦੇ ਵਿੱਚ ਹੈਗਾ ਤੇ ਐਜੂਕੇਸ਼ਨ ਪ੍ਰਾਪਤ ਕਰਨੀ ਚਾਹੁੰਦਾ, ਉਹਨੂੰ ਘਰਾਂ ਤੋਂ ਲੈ ਕੇ ਆਉਂਦੇ ਨੇ ਇਹ ਤੇ ਲੈ ਕੇ ਉਹਨਾਂ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ, ਵਿਆਹਾਂ ਤੱਕ ਦੀ ਜ਼ਿੰਮੇਵਾਰੀ ਇਹ ਲਈ ਬੈਠੇ ਨੇ। ਇਹ ਕਿਸੇ ਤੋਂ ਹੋਰ ਪਾਸੋਂ ਕੋਈ ਦਾਨ ਨਹੀਂ ਦਿੰਦੇ, ਕੋਈ ਇਹਨਾਂ ਗੱਲ ਇਦਾਂ ਦੀ ਹੈ ਨਹੀਂ, ਪਰ ਇਹ ਬਸ 24 ਘੰਟੇ ਬੱਚਿਆਂ ਨੂੰ ਸਮਰਪਿਤ ਰਹਿੰਦੇ ਨੇ, ਬੱਚਿਆਂ ਨੂੰ ਉੱਚੀ ਸਿੱਖਿਆ ਦੇਣ ਦੇ ਚੱਕਰ 'ਚ ਲੱਗੇ ਰਹਿੰਦੇ ਨੇ ਹਮੇਸ਼ਾ ਹੀ। ਤੇ ਇਹਨਾਂ ਦੁਆਰਾ ਇਹ ਸਕੂਲ ਤੋਂ ਪੜ੍ਹ ਕੇ ਬੱਚੇ ਅਲੱਗ-ਅਲੱਗ ਵੱਡੇ ਮਹਿਕਮੇ ਵਿੱਚ, ਵੱਡੇ ਡਿਪਾਰਟਮੈਂਟਸ ਦੇ ਵਿੱਚ ਵੀ ਵੱਡੀਆਂ ਪੋਸਟਾਂ ਤੇ, ਉੱਚੀਆਂ ਪਦਵੀਆਂ ਤੇ ਸਵਾਰ ਹੋ ਕੇ ਲੋਕਾਂ ਲਈ ਪ੍ਰੇਰਣਾ ਸਰੋਤ ਬਣੇ ਹੋਏ ਨੇ। ਤੇ ਮੈਂ ਅੱਜ ਮੈਨੂੰ ਇੱਥੇ ਆ ਕੇ ਇਸ ਗੱਲ ਲਈ ਬੜਾ ਚੰਗਾ ਲੱਗਿਆ ਵੀ ਅਸੀਂ ਭਗਤ ਆਪਣੇ ਜਿਹੜਾ ਸਵਰਗੀ ਹਰੀ ਸਿੰਘ ਮੈਮੋਰੀਅਲ ਚੈਰੀਟੇਬਲ ਇੰਗਲਿਸ਼ ਸਕੂਲ ਦੇ ਵਿੱਚ ਆ ਕੇ ਇਸ ਬੱਚਿਆਂ ਦੇ ਸੰਗ ਰੂਪ ਦਰਸ਼ਨ ਕਰ ਸਕੇ ਹਾਂ ਤੇ ਬੱਚਿਆਂ ਨੂੰ ਮਿਲ ਕੇ ਸਾਨੂੰ ਬੜਾ ਚੰਗਾ ਲੱਗਿਆ।
ਬਿਨਾਂ ਅੰਗ ਵਾਲਿਆਂ ਨੂੰ ਨਕਲੀ ਅੰਗ ਲਗਾ ਕੇ ਦੇਣਾ, ਉਹਨਾਂ ਪਰਿਵਾਰਾਂ ਦੇ ਬੱਚਿਆਂ ਦੀ ਸ਼ਾਦੀ ਕਰਾਉਣਾ ਜਿਹੜੇ ਕਿ ਅਪਾਹਜ ਹੋ ਗਏ ਨੇ, ਉਸ ਦੇ ਨਾਲ ਨਾਲ ਐਜੂਕੇਟ ਕਰਨਾ, ਸਿੱਖਿਆ ਦੇਣਾ। ਸਿੱਖਿਆ ਤੋਂ ਭਾਵ ਹੈ ਕਿ ਛੋਟੇ ਛੋਟੇ ਬੱਚੇ, ਸਲੱਮ ਦੇ ਬੱਚਿਆਂ ਨੂੰ ਐਜੂਕੇਸ਼ਨ ਦੇ ਕੇ ਆਪਣੇ ਪੈਰਾਂ ਦੇ ਉੱਪਰ ਖੜ੍ਹੇ ਕਰਨਾ। ਇਹ ਕੰਮ ਜਿਹੜਾ ਹੈਗਾ ਪ੍ਰੀਤਮ ਸਪਿਰਚੁਅਲ ਜਿਹੜਾ ਫਾਊਂਡੇਸ਼ਨ ਆ ਉਹ ਕਰ ਰਹੀ ਹੈਗੀ ਹੈ ਤੇ ਨਾਲ ਨਾਲ ਉਹਨਾਂ ਦੇ ਨਾਲ ਨਾਲ ਹਰੀ ਸਿੰਘ ਮੈਮੋਰੀਅਲ ਐਜੂਕੇਸ਼ਨ ਸੁਸਾਇਟੀ ਜਿਹੜੀ ਹੈਗੀ ਹੈ ਇਸ ਕੰਮ 'ਚ ਜੁਟੀ ਹੋਈ। ਤੁਸੀਂ ਦੇਖਿਆ ਕਿਸ ਤਰ੍ਹਾਂ ਕੰਮ ਕੀਤੇ ਜਾ ਰਹੇ ਨੇ। ਹਰ ਕੋਈ ਬੱਚਾ ਜਿਹੜਾ ਹੈਗਾ ਉਹ ਪੜ੍ਹਾਈ ਕਰਦਾ ਤੇ ਪੜ੍ਹਾਈ ਦੇ ਨਾਲ ਨਾਲ ਉਹ ਇਹ ਬੱਚਾ ਸਮਝਦਾ ਹੈਗਾ ਕਿ ਮੈਨੂੰ ਐਜੂਕੇਸ਼ਨ ਮਿਲਣ ਤੋਂ ਬਾਅਦ ਮੈਂ ਚੰਗਾ ਭਵਿੱਖ ਬਣਾ ਸਕਾਂ। ਬਹੁਤ ਸਾਰੇ ਬੱਚੇ ਨੌਕਰੀ ਕਰਦੇ, ਜਿੱਦਾਂ ਤੁਹਾਨੂੰ ਦੱਸਿਆ ਨੌਕਰੀ ਕਰਦੇ ਨੇ ਔਰ ਹਜ਼ਾਰਾਂ ਲੋਕਾਂ ਦੇ ਲਿੰਬ ਲਗਾ ਕੇ ਦਿੱਤੇ ਨੇ। ਤੇ ਇਹ ਸਾਰਾ ਕੰਮ ਜਿਹੜੀ ਹੈਗੀ ਹੈ ਕੁਛ ਜਿਹੜੀਆਂ ਨੇ ਫੌਜੀ ਪਰਿਵਾਰ ਜਿਹੜੇ ਨੇ ਉਹ ਕਰਨ ਵਿੱਚ ਜੁਟੇ ਹੋਏ ਨੇ।
1983 ਤੋਂ ਕੰਮ ਕਰ ਰਹੇ ਨੇ ਤੇ 2023 ਆ ਗਿਆ ਤੇ ਹਲੇ ਵੀ ਉਹ ਆਪਣੇ ਇਸ ਸੇਵਾ ਦੇ ਵਿੱਚ ਜੁਟੇ ਹੋਏ। ਭਾਵੇਂ ਇਹ ਦੱਸਿਆ ਜਾਂਦਾ ਕਿ ਹੁਣ ਜੰਮੂ ਕਸ਼ਮੀਰ ਵਿੱਚ ਜਿਹੜੀਆਂ ਵਾਰਦਾਤਾਂ ਘਟ ਗਈਆਂ ਨੇ, ਅੱਤਵਾਦੀ ਵਾਰਦਾਤਾਂ ਘਟ ਗਈਆਂ ਨੇ ਤੇ ਉੱਥੇ ਜਿਹੜੇ ਆਮ ਜਨਤਾ ਹੈਗੀ ਆ, ਆਮ ਲੋਕ ਨੇ, ਗਰੀਬ ਪਰਿਵਾਰਾਂ ਦੇ ਲੋਕ ਨੇ, ਉਹਨਾਂ ਨੂੰ ਹੁਣ ਇਹੋ ਜਿਹੇ ਕੋਈ ਜਿਹੜੇ ਦੁਖਾਂਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਪਰ ਫਿਰ ਵੀ ਇਹ ਸੰਸਥਾ ਕੰਮ ਕਰ ਰਹੀ ਹੈ। ਘਰ ਘਰ ਜਾ ਕੇ ਪਤਾ ਕਰਨਾ ਵੀ ਕਿਹਦਾ ਬੱਚਾ, ਕਿਹਦੇ ਸਰੀਰ ਦਾ ਅੰਗ ਨਹੀਂ ਹੈਗਾ, ਉਹਦੇ ਅੰਗ ਲਵਾਉਣਾ ਬਹੁਤ ਬੜਾ ਪੁੰਨ ਦਾ ਕੰਮ ਇਹ ਸੰਸਥਾ ਜਿਹੜੀ ਕਰ ਰਹੀ ਹੈਗੀ ਆ। ਪਰ ਇਹ ਸਭ ਤੋਂ ਬੜੀ ਗੱਲ ਹੈ ਕਿ ਸਰਹੱਦ ਦੀ ਰੱਖਿਆ ਦੇ ਨਾਲ ਨਾਲ ਸਮਾਜ ਦੀ ਸੇਵਾ ਕਰਨ ਦਾ ਜੋ ਇਹ ਬੀੜਾ 1983 ਦੇ ਵਿੱਚ ਚੱਕਿਆ ਸੀਗਾ, ਉਹ ਅੱਜ ਵੀ ਉਸੀ ਜਜ਼ਬੇ ਦੇ ਨਾਲ ਬਰਕਰਾਰ ਹੈ ਤੇ ਸੇਵਾ ਵਿੱਚ ਲੱਗਿਆ ਹੋਇਆ ਹੈ। ਅੱਜ ਦੇ Mahapurkh ਪ੍ਰੋਗਰਾਮ ਵਿੱਚ ਮੈਨੂੰ ਮਨੋਜ ਜੋਸ਼ੀ ਅਤੇ ਕੈਮਰਾ ਪਰਸਨ ਅਸ਼ਵਨੀ ਮਨਾਸ ਨੂੰ ਦਿਓ ਇਜਾਜ਼ਤ। ਅਗਲੇ ਹਫਤੇ ਤੁਹਾਨੂੰ ਫਿਰ ਕਿਸੇ ਹੋਰ Mahapurkh ਨਾਲ ਕਰਾਵਾਂਗੇ ਰੂਬਰੂ।